ਇਹ ਬਹੁਤ ਸੀਰੀਅਸ ਇਸ਼ੂ ਚੱਲ ਰਿਹਾ ਹੈ ਕਰੰਟ।
ਹੂੰ
ਇਹਦਾ ਕਾਰਨ ਹੈ ਕਿ ਉੱਥੇ ਜਿਹੜਾ ਨਵੀਂ ਐਡਮਿਨਿਸਟ੍ਰੇਸ਼ਨ ਆਈ ਹੈ ਡੋਨਲਡ ਟਰੰਪ ਦੀ, ਉਹਨਾਂ ਨੇ ਇਹੀ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਜਿੱਤੀ ਹੈ।
ਟਰੰਪ ਦੀ
ਜਦੋਂ ਇੱਕ ਜਿਹਨੂੰ ਆਪਾਂ ਪੰਜਾਬੀ 'ਚ ਭੇਡ ਚਾਲ ਕਹਿੰਦੇ ਆ, ਉਹ ਸ਼ੁਰੂ ਹੋ ਗਈ ਸੀ ਤੇ ਉਹ ਫਿਰ ਹਾਈਲਾਈਟ ਹੋ ਗਈ ਬਹੁਤ ਜ਼ਿਆਦਾ। ਤੇ ਇੱਕ ਡਾਟੇ ਦੇ ਹਿਸਾਬ ਦੇ ਨਾਲ ਉੱਥੇ ਤਕਰੀਬਨ ਦਸ ਮਿਲੀਅਨ ਦੇ ਹਿਸਾਬ ਨਾਲ ਅਨਡਾਕੂਮੈਂਟਡ ਬੰਦੇ ਹੈਗੇ ਆ।
ਦਸ ਮਿਲੀਅਨ।
ਹਾਂ, ਮਤਲਬ ਇੱਕ ਕਰੋੜ ਬੰਦਾ ਹੋ ਗਿਆ। ਉਹ ਬੰਦੇ ਜਿਹੜੇ ਬੱਚੇ ਸਾਡੇ ਇੱਥੋਂ ਗਏ ਸੀਗੇ ਕਿਸੇ ਇੱਕ ਆਪਣੇ ਮਨ ਨੂੰ ਢਾਲ ਕੇ ਵੀ ਅਸੀਂ ਇੱਕ ਵੈਸਟਰਨ ਲਾਈਫ ਅਡੋਪਟ ਕਰਨੀ ਆ ਜਾਂ ਉੱਥੇ ਆਪਣੀ ਜੀਵਨੀ ਬਤੀਤ ਕਰਨੀ ਆ, ਉਹਦੇ ਪਿੱਛੇ ਪੈਸਾ ਵੀ ਕਾਫੀ ਇਨਵੋਲਵ ਸੀਗਾ, ਤੇ ਉਹ ਉਹ ਘਰ ਵਾਪਸ ਆ ਗਏ ਹੈ। ਪਰ ਉਹ ਦੁੱਖ ਦੀ ਘੜੀ ਹੈ ਇੱਥੇ ਸਾਡੇ ਵਾਸਤੇ ਵੀ, ਸਾਰਿਆਂ ਵਾਸਤੇ, ਪੰਜਾਬ ਵਾਸਤੇ ਵੀ, ਪੇਰੈਂਟਸ ਵਾਸਤੇ ਖਾਸ ਕਰਕੇ। ਆਪਣੇ ਚੱਲਦੇ ਆ। ਕਈ ਮੈਂ ਇੱਥੇ ਨਿਊਜ਼ਪੇਪਰ ਮੈਂ ਪੜ੍ਹਦਾ, ਹਿੰਦੁਸਤਾਨ ਟਾਈਮਸ ਪੜ੍ਹਦਾ, ਟ੍ਰਿਬਿਊਨ ਪੜ੍ਹਦਾ, ਉਹ ਲਿਖਦੇ ਆ ਵੀ, ਕਈ ਲਿਖਦੇ ਆ ਵੀ ਉਹ ਹੈਂਡਕਫ ਨਹੀਂ ਸੀ ਹੋਣੇ ਚਾਹੀਦੇ ਜਾਂ ਇੱਦਾਂ ਨਹੀਂ ਸੀ ਹੋਣੇ ਚਾਹੀਦੇ ਨਾ। ਦੇਖੋ, ਜਿਹੜਾ ਪ੍ਰੋਟੋਕਾਲ ਹੈ ਫੈਡਰਲ ਅਥਾਰਟੀਜ਼ ਦਾ, ਉਹ ਤੇ ਉਹਨਾਂ ਨੇ ਅਡੋਪਟ ਕਰਨਾ ਹੈ ਨਾ, ਤੇ ਉਹ ਉਹ ਤੇ ਜੇ ਨਹੀਂ ਕਰਨਗੇ ਤੇ ਤੁਸੀਂ ਜਹਾਜ਼ 'ਚ ਲੜ ਪਓ ਜਾਂ ਜਹਾਜ਼ ਦਾ ਨੁਕਸਾਨ ਕਰ ਦਿਓ, ਕ੍ਰੈਸ਼ ਕਰ ਦਿਓ, ਕੁਛ ਕਰ ਦਿਓ, ਤੇ ਕਿੰਨੀ ਡੇਂਜਰਸ ਹੈ ਨਾ।
ਸਤਿ ਸ਼੍ਰੀ ਅਕਾਲ ਜੀ। ਇਹਨਾਂ ਦਿਨਾਂ ਦੇ ਦੌਰਾਨ ਅਮਰੀਕਾ ਤੋਂ deport ਹੋਏ ਲੋਕਾਂ ਦਾ ਬਹੁਤ ਵੱਡਾ ਮਸਲਾ ਚੱਲ ਰਿਹਾ ਹੈ। ਹਜੇ ਹੋਰ ਕਿੰਨੇ ਆਉਣਗੇ, ਇਸ ਚੀਜ਼ ਨੂੰ ਲੈ ਕੇ ਜਿਵੇਂ ਕਹਿ ਦਈਏ ਕਿ ਵਾਰੀ-ਵਾਰੀ ਗੱਲ ਹੋ ਰਹੀ ਹੈ, ਕਿਉਂਕਿ ਅਸੀਂ ਤਾਂ ਆਹ ਇੱਕ ਸੌ ਚਾਲੀ ਨੂੰ ਲੈ ਕੇ ਹੀ ਦੇਖੀਏ ਇੰਨਾ ਰੌਲਾ ਪੈ ਗਿਆ। ਹਾਲਾਂਕਿ ਲਿਸਟ ਬੜੀ ਲੰਬੀ ਹੈ। ਇਸ ਵਾਰੀ ਪਹਿਲੀ ਵਾਰ ਨਹੀਂ ਹੋਇਆ, ਪਰ ਰੌਲਾ ਇਸ ਕਰਕੇ ਪੈ ਗਿਆ ਕਿਉਂਕਿ ਟਰੰਪ ਦੇ ਆਉਣ ਤੋਂ ਬਾਅਦ ਜੇ ਦੇਖੀਏ ਤਾਂ ਇਹਨੂੰ ਵੱਡੇ ਐਕਸ਼ਨ ਦੇ ਰੂਪ 'ਚ ਦੇਖਿਆ ਗਿਆ ਤੇ ਇਹ ਵੀ ਕਿਹਾ ਗਿਆ ਵੀ ਭਵਿੱਖ ਦੇ ਵਿੱਚ ਵੀ ਇਹ ਕਾਰਵਾਈਆਂ ਜਾਰੀ ਰਹਿਣਗੀਆਂ। ਹੁਣ ਐਕਚੁਅਲ 'ਚ ਅਮਰੀਕਾ ਦੇ ਹਾਲਾਤ ਕੀ ਨੇ ਪੰਜਾਬੀਆਂ ਦੇ ਜਾਂ ਭਾਰਤੀਆਂ ਦੇ, ਉੱਥੇ ਸਿਚੁਏਸ਼ਨ ਕੀ ਬਣੀ ਹੋਈ ਹੈ? ਕਿਉਂਕਿ ਉੱਥੇ ਸਾਡੇ ਹੀ ਲੋਕ ਬੜੀ ਵੱਡੀ ਗਿਣਤੀ 'ਚ ਜੇ ਕਹਿ ਦਈਏ ਹੈਗੇ ਨੇਗੇ, ਜਿਹੜੇ ਉਹਨਾਂ ਦੀ ਮਦਦ ਵਾਸਤੇ ਵੀ ਹੈਗੇ ਨੇ। ਇਹ ਨਹੀਂ ਹੈਗਾ ਕਿ ਉੱਥੇ ਜਿਹੜੇ ਸਾਡੇ ਲੋਕ ਉੱਥੇ ਵਸਨੀਕ ਨੇ, ਹੁਣ ਆਪਦੇ ਇੱਕ ਲੰਮੇ ਸਮੇਂ ਤੋਂ ਉੱਥੇ ਰਹਿ ਰਹੇ ਨੇ ਜਾਂ ਪੱਕੇ ਸਿਟੀਜ਼ਨ ਉੱਥੇ ਦੇ ਹੋ ਗਏ ਨੇ, ਉਹ ਉਹਨਾਂ ਦੀ ਮਦਦ ਵਾਸਤੇ ਅੱਗੇ ਆ ਰਹੇ ਨੇ। ਐਚ ਪੀ ਸੰਧੇਵਾਲੀਆ ਸਾਡੇ ਨਾਲ ਹੈਗੇ ਨੇਗੇ, ਕਿਉਂਕਿ ਬੜੇ ਐਕਟਿਵ ਰਹਿੰਦੇ ਨੇਗੇ ਸੋਸ਼ਲੀ ਕੰਮਕਾਜ ਦੇ ਵਿੱਚ, ਤੇ ਨਾਲ ਹੀ ਜੇ ਦੇਖਿਆ ਜਾਵੇ ਤਾਂ ਉੱਥੇ ਸ਼੍ਰੀ ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਹੈ ਉਹਨੂੰ ਵੀ ਜੇ ਕਹੀਏ ਕਿ ਵੱਡੇ ਹਿੱਸੇ ਦੇ ਰੂਪ ਦੇ ਵਿੱਚ ਇਹ ਕੰਮ ਕਰਦੇ ਨੇ। ਸਭ ਤੋਂ ਵੱਡੀ ਗੱਲ ਕਿ ਜਿਹੜੇ ਜੇਲ੍ਹਾਂ ਦੇ ਵਿੱਚ ਬੰਦ ਭਾਰਤੀ ਜਾਂ ਪੰਜਾਬੀ ਹੈਗੇ ਨੇਗੇ, ਉਹਨਾਂ ਦੇ ਉੱਥੇ ਮਦਦ ਨੂੰ ਲੈ ਕੇ, ਲੀਗਲੀ ਏਡ ਨੂੰ ਲੈ ਕੇ ਜਾਂ ਉਹਨਾਂ ਦੀ ਲੰਗਰ ਵਿਵਸਥਾ ਨੂੰ ਲੈ ਕੇ ਵੀ ਇੰਤਜ਼ਾਮ ਇਹ ਕਰਦੇ ਨੇ। ਪੰਜਾਬ ਦੇ ਨਾਲ, ਕਿਉਂਕਿ ਪੰਜਾਬ 'ਚੋਂ ਹੀ ਗਏ ਨੇ, ਤਾਂ ਪੰਜਾਬ ਦੇ ਨਾਲ ਹਜੇ ਵੀ ਪ੍ਰੇਮ ਉਸੇ ਤਰ੍ਹਾਂ ਦੇ ਨਾਲ ਹੈ। ਕੰਮਕਾਜ ਨੂੰ ਲੈ ਕੇ, ਬਿਜ਼ਨਸ ਨੂੰ ਲੈ ਕੇ ਹਜੇ ਵੀ ਉਰੇ ਪਹੁੰਚਦੇ ਨੇ। ਸੰਧੇਵਾਲੀਆ ਸਾਹਿਬ, ਪਹਿਲਾਂ ਤਾਂ ਦੇਖੀਏ ਜਿਹੜਾ ਦਿਨ ਚੱਲੇ ਕਿਵੇਂ ਦੇਖਦੇ ਹੋ? ਕਿਉਂਕਿ ਉਰੋਂ ਦੇ ਪੰਜਾਬੀ ਤੁਸੀਂ ਤਾਂ ਖੈਰ ਬੜਾ ਲੰਮਾ ਸਮਾਂ ਹੋ ਗਿਆ ਅਮਰੀਕਾ ਗਏ ਨੂੰ ਤੇ ਉੱਥੇ ਪੂਰੀ ਫੈਮਿਲੀ ਤੁਹਾਡੀ ਸੈਟਲ ਹੈਗੀ। ਜਿਹੜੇ ਆਹ ਹਾਲਾਤ ਬਣੇ ਨੇਗੇ, ਇਹ ਜਿਹੇ ਪਹਿਲੀ ਵਾਰ ਬਣੇ ਨੇ ਜਾਂ ਇਹ ਤੋਂ ਪਹਿਲਾਂ ਵੀ ਕਦੇ ਹੋਇਆ ਇਸ ਤਰ੍ਹਾਂ ਦਾ?
Thank you ਕਰਦੇ ਹਾਂ Rozana Spokesman ਦਾ, ਤੁਸੀਂ ਇਸ ਮੁੱਦੇ ਨੂੰ ਸਾਡੇ ਮੱਦੇਨਜ਼ਰ ਲਿਆਂਦਾ ਹੈ। ਇਹ ਬਹੁਤ ਸੀਰੀਅਸ ਇਸ਼ੂ ਚੱਲ ਰਿਹਾ ਹੈ ਕਰੰਟ।
ਹੂੰ
ਇਹਦਾ ਕਾਰਨ ਹੈ ਕਿ ਉੱਥੇ ਜਿਹੜਾ ਨਵੀਂ ਐਡਮਿਨਿਸਟ੍ਰੇਸ਼ਨ ਆਈ ਹੈ ਡੋਨਲਡ ਟਰੰਪ ਦੀ, ਉਹਨਾਂ ਨੇ ਇਹੀ ਏਜੰਡੇ ਦੇ ਉੱਪਰ ਇਹ ਇਲੈਕਸ਼ਨ ਜਿੱਤੀ ਹੈ।
ਟਰੰਪ ਦੀ। ਹੂੰ
ਅਤੇ ਇਹ ਦੂਸਰੀ ਪਾਰਟੀ, ਡੈਮੋਕਰੇਟ ਪਾਰਟੀ, ਜਿਨ੍ਹਾਂ ਨੂੰ ਅਸੀਂ ਬਿਲੋਂਗ ਕਰਦੇ ਹਾਂ, ਜੋ ਬਿਡਨ ਦੀ ਨੂੰ, ਉਹ ਉਹਨਾਂ ਨੇ ਵੀ ਇਸ ਇਸ ਇਲੈਕਸ਼ਨ 'ਚ ਇਸ ਨੂੰ ਸੀਰੀਅਸਲੀ ਲੈ ਲਿਆ ਸੀ ਕਿ ਕਿਉਂਕਿ ਇਹ ਜਿਹੜਾ ਨਾਨ ਡਾਕੂਮੈਂਟਡ ਬੰਦੇ ਉੱਥੇ ਆਈ ਜਾ ਰਹੇ ਸਾਰੀ ਦੁਨੀਆ ਤੋਂ, ਉਹ ਇੱਕ ਕਾਫੀ ਵੱਡੀ ਪ੍ਰੋਬਲਮ, ਸੀਰੀਅਸ ਪ੍ਰੋਬਲਮ ਹੋ ਗਈ ਸੀਗੀ ਲੋਕਲ ਇੰਪਲਾਈਜ਼ ਵਾਸਤੇ।
ਹੂੰ ਇਹ ਮੇਨ ਕੰਮਕਾਜ ਦਾ ਹੀ ਰੌਲਾ ਪਿਆ, ਜਿਵੇਂ ਉਰੇ ਵੀ ਹੁਣ ਪ੍ਰਵਾਸੀਆਂ ਨੂੰ ਲੈ ਕੇ ਗੱਲ ਹੁੰਦੀ ਹੈ ਤੇ ਉਹੀ ਸਿਸਟਮ ਉੱਥੇ ਹੋਇਆਗਾ ਕਿ ਉੱਥੇ ਦੇ ਲੋਕ ਸਿਟੀਜ਼ਨ ਪਰੇਸ਼ਾਨ ਹੋ ਗਏ ਇਸ ਚੀਜ਼ ਤੋਂ।
ਕੋਈ ਹੱਦ ਤੱਕ ਇਹ ਇਹ ਕੰਜ਼ਿਊਮ ਹੋ ਜਾਂਦੀ ਹੈ ਚੀਜ਼ ਨਾ, ਕੋਈ ਵੀ ਚੀਜ਼ ਹੋਵੇ ਡਾਈਜੈਸਟ ਹੋ ਜਾਂਦੀ ਹੈ, ਪਰ ਜਦੋਂ ਇੱਕ ਜਿਹਨੂੰ ਆਪਾਂ ਪੰਜਾਬੀ 'ਚ ਭੇਡ ਚਾਲ ਕਹਿੰਦੇ ਹਾਂ, ਉਹ ਸ਼ੁਰੂ ਹੋ ਗਈ ਸੀ ਅਤੇ ਉਹ ਫਿਰ ਹਾਈਲਾਈਟ ਹੋ ਗਈ ਬਹੁਤ ਜ਼ਿਆਦਾ।
ਹੂੰ ਹੂੰ
ਅਤੇ ਇੱਕ ਡਾਟੇ ਦੇ ਹਿਸਾਬ ਦੇ ਨਾਲ ਉੱਥੇ ਤਕਰੀਬਨ ਦਸ ਮਿਲੀਅਨ ਦੇ ਹਿਸਾਬ ਨਾਲ ਅਨਡਾਕੂਮੈਂਟਡ ਬੰਦੇ ਹੈਗੇ ਆ।
ਦਸ ਮਿਲੀਅਨ।
ਹਾਂ, ਮਤਲਬ ਇੱਕ ਕਰੋੜ ਬੰਦਾ ਹੋ ਗਿਆ ਅਤੇ ਉਹ ਕਾਫੀ ਜ਼ਿਆਦਾ ਗਿਣਤੀ ਹੋ ਜਾਂਦੀ ਹੈ।
ਹੂੰ
ਉਹਦੇ 'ਚ ਇਹ ਹੈ ਵੀ ਮੈਕਸੀਕਨ ਦਾ ਜ਼ਿਆਦਾ ਹਿੱਸਾ ਹੈ ਅਤੇ ਸਾਡਾ ਬਹੁਤ ਘੱਟ ਰੇਸ਼ੋ ਹੈ ਇੰਡੀਅਨਸ ਦੀ ਜਾਂ ਖਾਸ ਕਰਕੇ ਪੰਜਾਬੀਆਂ ਦੀ।
ਹੂੰ
ਉਹ ਸਾਨੂੰ ਇਸ ਕਰਕੇ ਪਤਾ ਹੈ ਕਿ ਅਸੀਂ ਜਿਹੜੀ ਟਕੋਮਾ ਡਿਟੈਂਸ਼ਨ ਸੈਂਟਰ ਹੈ ਸਾਡੇ ਸਟੇਟ ਦੇ ਵਾਸ਼ਿੰਗਟਨ ਦੇ ਵਿੱਚ, ਉੱਥੇ ਸਾਡੇ ਡਾਇਰੈਕਟਰ ਬਲਵੰਤ ਔਲਖ ਹੈ, ਉਹ ਲੀਡ ਕਰਦੇ ਰਹੇ ਹੈ।
ਹੂੰ
ਉਹ ਉੱਥੇ ਜਾ ਕੇ ਡਿਟੈਂਸ਼ਨ ਸੈਂਟਰ 'ਚ ਜਿਹੜੇ ਇੰਡੀਅਨਸ ਹੈ, ਕਿਸੇ ਮੁਲਕ ਦੇ ਸਟੇਟ ਦੇ ਵੀ ਹੈ, ਪਾਕਿਸਤਾਨ ਦੇ ਵੀ ਸੀ ਉੱਥੇ, ਨੇਪਾਲੀ ਵੀ ਸੀ, ਗੁਜਰਾਤੀ, ਪੰਜਾਬੀ ਜ਼ਿਆਦਾ ਸੀਗੇ, ਅਤੇ ਉਹਨਾਂ ਨੂੰ ਸਰਵਿਸ ਦਿੰਦੇ ਰਹੇ ਆ।
ਹੂੰ ਹੂੰ
ਉਹ ਇੱਕ ਅਲੱਗ ਇਸ਼ੂ ਸੀਗਾ ਵੀ ਉਹਨਾਂ ਦਾ ਐਂਗਰ ਪ੍ਰੋਬਲਮ ਸੀਗੀ, ਖਾਣਾ ਨਹੀਂ ਸੀ ਖਾਂਦੇ, ਫਿਰ ਉਹ ਐਂਗਰ ਪ੍ਰੋਬਲਮ ਠੀਕ ਕੀਤਾ ਗਿਆ, ਗੁਰਦੁਆਰੇ ਨੂੰ ਅਰਦਾਸ ਦਿੱਤੀ ਗਈ, ਕਾਫੀ ਛੇ ਸੱਤ ਬੰਦੇ ਵਲੰਟੀਅਰ ਜਾਂਦੇ ਰਹੇ, ਓਰੀਐਂਟੇਸ਼ਨ ਕਰਨ ਤੋਂ ਬਾਅਦ ਉਹਨਾਂ ਨੂੰ ਸੇਵਾ ਦਿੰਦੇ ਰਹੇ, ਉਹ ਬੰਦੇ ਨੋਰਮਲ ਹੋ ਗਏ।
ਹੂੰ ਹੂੰ
ਅਤੇ ਮਿਸਟਰ ਬਲਵੰਤ ਨੇ ਉੱਥੇ ਉਹਨਾਂ ਦਾ ਬਲਵੰਤ ਉਹਨਾਂ ਦੇ ਅਸੀਂ ਧੰਨਵਾਦ ਵੀ ਕਰਦੇ ਹਾਂ ਕਿ ਉਹਨਾਂ ਦੇ ਬੇਲ ਬੌਂਡ ਵੀ ਭਰਾਏ ਪੱਲਿਓਂ, ਮਤਲਬ ਸਿਕਿਉਰਿਟੀ ਦੇ ਕੇ, ਅਤੇ ਵੀ ਇਹ ਬੰਦੇ ਠੀਕ ਰਹਿਣਗੇ। ਅਥਾਰਟੀਜ਼ ਨੇ ਇਸ ਚੀਜ਼ ਨੂੰ ਮੰਨਿਆ ਵੀ ਜਦੋਂ ਡਿਪੋਰਟੇਸ਼ਨ ਹੋਏਗੀ ਤੇ ਹੋਏਗੀ, ਪਰ ਜਦੋਂ ਅਤੇ ਇਹ ਇੱਕ ਬਹੁਤ ਹੀ ਦੁੱਖ ਦੀ ਘਟਨਾ ਹੈ ਕਿ ਉਹ ਬੰਦੇ ਜਿਹੜੇ ਬੱਚੇ ਸਾਡੇ ਇੱਥੋਂ ਗਏ ਸੀਗੇ ਕਿਸੇ ਇੱਕ ਆਪਣੇ ਮਨ ਨੂੰ ਢਾਲ ਕੇ ਵੀ ਅਸੀਂ ਇੱਕ ਵੈਸਟਰਨ ਲਾਈਫ ਅਡੋਪਟ ਕਰਨੀ ਆ ਜਾਂ ਉੱਥੇ ਆਪਣੀ ਜੀਵਨੀ ਬਤੀਤ ਕਰਨੀ ਆ, ਉਹਦੇ ਪਿੱਛੇ ਪੈਸਾ ਵੀ ਕਾਫੀ ਇਨਵੋਲਵ ਸੀਗਾ, ਅਤੇ ਉਹ ਉਹ ਘਰ ਵਾਪਸ ਆ ਗਏ ਹੈ।
ਹੂੰ ਹੂੰ ਹੂੰ
ਪਰ ਉਹ ਦੁੱਖ ਦੀ ਘੜੀ ਹੈ ਇੱਥੇ ਸਾਡੇ ਵਾਸਤੇ ਵੀ, ਸਾਰਿਆਂ ਵਾਸਤੇ, ਪੰਜਾਬ ਵਾਸਤੇ ਵੀ ਅਤੇ ਪੇਰੈਂਟਸ ਵਾਸਤੇ ਖਾਸ ਕਰਕੇ।
ਪਰ ਇਹਦੇ 'ਚ ਸਰ ਦੇਖੀਏ, ਤੁਸੀਂ ਤਾਂ ਜਿਵੇਂ ਉੱਨੀ ਸੌ ਅਠਾਨਵੇਂ 'ਚ ਤੁਸੀਂ ਗਏ, ਅਠਾਨਵੇਂ ਦੇ ਸਮੇਂ ਦੇ ਦੌਰਾਨ, ਸਤਾਨਵੇਂ 'ਚ ਤੁਸੀਂ ਤਾਂ ਜਿਵੇਂ ਕਿ ਤੁਸੀਂ ਦੱਸ ਰਹੇ ਸੀ, ਕਹਿੰਦੇ ਚੁਰਾਸੀ ਤੁਸੀਂ ਆਪਦੀ ਪਟੀਸ਼ਨ ਪਾਈ, ਯਾਨੀ ਕਿ ਉਦੋਂ ਦਾ ਚੱਲਦਾ ਰਿਹਾ, ਉਦੋਂ ਬਾਅਦ 'ਚ ਇੰਨਾ ਸਮਾਂ ਵੇਟ ਕਰਿਆ।
ਹਾਂ, ਸਤਾਨਵੇਂ।
ਹੁਣ ਲੋਕਾਂ ਦੇ ਜਦੋਂ ਹਾਲਾਤ ਦੇਖਦੇ ਆ ਵੀ ਬੜੀ ਵੱਡੀ ਗਿਣਤੀ, ਜਿਵੇਂ ਤੁਸੀਂ ਕਿਹਾ ਵੀ ਭੇਡ ਚਾਲ 'ਚ ਲੋਕ ਜਾ ਰਹੇ ਨੇਗੇ, ਉਦੋਂ ਦੇ ਸਮੇਂ ਦੇ ਦੌਰਾਨ ਤੇ ਹੁਣ ਦੇ ਸਮੇਂ ਦੀ ਜੇ ਗੱਲ ਕਰੀ ਜਾਵੇ ਤਾਂ ਬਹੁਤ ਜ਼ਮੀਨ ਅਸਮਾਨ ਦਾ ਫਰਕ ਪੈ ਗਿਆ ਉਹ ਫਿਰ, ਕਿਉਂਕਿ ਉਦੋਂ ਤਾਂ ਕੰਮਕਾਜ ਦੇ ਲਿਹਾਜ਼ੇ ਤੋਂ ਦੇਖਿਆ, ਬਾਕੀ ਤੁਹਾਡਾ ਜਾਣ ਦਾ ਐਂਗਲ ਬਿਲਕੁਲ, ਤੁਸੀਂ ਤਾਂ ਲੀਗਲੀ ਤੌਰ 'ਤੇ ਉੱਥੇ ਸ਼ਿਫਟ ਹੋਏ ਸਾਰੀ ਫੈਮਿਲੀ ਇੱਕ ਪੂਰੀ ਪਲੈਨਿੰਗ ਕਰਕੇ, ਤੇ ਹੁਣ ਵਾਲੇ ਜਿਹੜੇ ਹਾਲਾਤ ਨੇ ਇਹ ਤਾਂ ਫਿਰ ਕਹਿਣ ਦਾ ਮਤਲਬ ਬਹੁਤ ਜ਼ਿਆਦਾ ਵਰਸਟ ਹੋ ਗਏ ਹੋਣੇ ਆ।
ਦੇਖੋ, ਮੈਂ ਉਹੀ ਮੈਂ ਕਹਿ ਰਿਹਾ, ਜਦੋਂ ਅਸੀਂ ਮੈਂ ਪਹਿਲਾਂ ਵਿਜ਼ਟਰ ਵੀ ਗਿਆ ਸੀ ਯੂ ਐਸ 'ਚ, ਦੋ ਵਾਰੀ ਗਿਆ, ਵਾਪਸ ਆਇਆ, ਪਰਿਵਾਰ ਇੱਥੇ ਸੀ, ਜੌਬ ਇੱਥੇ ਸੀ। ਜਦੋਂ ਇੱਕ ਨਾ ਉਦੋਂ ਸਟੈਂਪ ਲੱਗਦੀ ਸੀ ਪਾਸਪੋਰਟ 'ਤੇ ਇੰਡੀਅਨ ਦੀ, ਉਹਨੂੰ ਕਹਿੰਦੇ ਸੀ ਇਮੀਗ੍ਰੇਸ਼ਨ ਚੈੱਕ ਰਿਕੁਆਇਰਡ ਹੈਂ।
ਹੂੰ
ਉਹਦਾ ਮਤਲਬ ਸੀ ਵੀ ਜਿਹੜਾ ਬੰਦਾ ਜਾ ਰਿਹਾ, ਕਿੱਥੇ ਜਾ ਰਿਹਾ, ਠੀਕ ਜਾ ਰਿਹਾ, ਉਹ ਚੈੱਕ ਕਰਦੀ ਸੀ ਅਥਾਰਟੀਜ਼ ਆਪਣੇ ਏਅਰਪੋਰਟਸ 'ਤੇ। ਉਹ ਇਹ ਸਾਰੇ ਬਾਈਪਾਸ ਹੋ ਗਏ, ਪਤਾ ਨਹੀਂ ਕਿਉਂ ਬਾਈਪਾਸ ਹੋ ਗਏ। ਅਤੇ ਜਦੋਂ ਇਹ ਬੱਚੇ ਗਏ ਆ, ਇਹਨਾਂ ਨੂੰ ਕੋਈ ਓਰੀਐਂਟੇਸ਼ਨ ਨਹੀਂ ਦਿੱਤੀ ਗਈ, ਕੋਈ ਕਿਸੇ ਏਜੰਟ ਨੇ, ਕਿਸੇ ਸੰਸਥਾ ਨੇ, ਸੋਸ਼ਲ ਡਿਪਾਰਟਮੈਂਟ ਨੇ, ਕਿਸੇ ਡਿਪਾਰਟਮੈਂਟ ਨੇ ਇਹਨਾਂ ਨੂੰ ਗਾਈਡ ਨਹੀਂ ਕੀਤਾ।
ਹੂੰ
ਸਿਰਫ ਏਜੰਟ ਦੇ ਇਹ ਕਹਿਣ 'ਤੇ ਇਹਨਾਂ ਨੇ ਪੈਸਾ ਲਿਆ ਕੇ ਇਨਵੈਸਟ ਕਰਕੇ ਇੱਥੇ ਗਏ, ਉੱਥੇ ਗਏ, ਕਈ ਪਤਾ ਨਹੀਂ ਕਿਹੜੇ ਰੂਟ ਇਹਨਾਂ ਨੇ ਇਖਤਿਆਰ ਕੀਤੇ ਆ, ਜਿਹੜਾ ਕਿ ਬਹੁਤ ਡੇਂਜਰਸ ਰੂਟ ਅਡੋਪਟ ਕੀਤੇ ਇਹਨਾਂ ਨੇ। ਲਾਈਫ ਥ੍ਰੈਟਨਿੰਗ ਸਿਚੁਏਸ਼ਨ ਹੈ, it's like a going to the war zone ਹੈਂ।
ਹੂੰ ਹੂੰ
ਉੱਥੋਂ ਗੋਲੀ ਵੀ ਚੱਲ ਸਕਦੀ ਹੈ ਤੁਹਾਨੂੰ, ਕੋਈ ਰੋਬਰੀ ਵੀ ਕਰ ਸਕਦਾ ਤੁਹਾਡੇ ਪੈਸੇ 'ਤੇ।
ਹੂੰ
ਹੋਏ ਵੀ ਆ ਇਹੋ ਜਿਹੇ ਬੰਦੇ, ਪਰ ਪਹੁੰਚੇ ਆ ਜਿਸ ਤਰ੍ਹਾਂ ਵੀ ਪਹੁੰਚੇ ਆ, ਪਰ ਜਦੋਂ ਹੁਣ ਵਾਪਸ ਆਏ ਦੁੱਖ ਹੈ। ਪਰ ਇਹਦੇ 'ਚ ਗੌਰਮੈਂਟ ਦੀ ਇੱਕ ਫੇਲੀਅਰ ਅਥਾਰਟੀਜ਼ ਦੀ ਗਿਣੀ ਜਾਂਦੀ ਹੈ। ਜੇ ਆਪਾਂ ਇਹਦਾ ਨਿਚੋੜ ਕੱਢੀਏ, ਇਹ ਨਹੀਂ ਹੋਣਾ ਚਾਹੀਦਾ ਸੀਗਾ। ਇਹ ਹੁਣ ਜਿਹੜੀਆਂ ਗੱਲਾਂ ਕਰ ਰਹੇ, ਐਫ ਆਈ ਆਰ ਦਰਜ ਹੋਈ, ਐਫ ਆਈ ਆਰ 'ਤੇ ਡੇ ਵਨ ਦਰਜ ਹੋਣੀ ਚਾਹੀਦੀ ਸੀ। ਜਦੋਂ ਲੈਂਡ ਕੀਤਾ ਏਅਰਪੋਰਟ 'ਤੇ ਜਹਾਜ਼, ਉਦੋਂ ਇੰਟਰਵਿਊ ਕਰਕੇ ਪੁਲਿਸ ਨੂੰ, ਉਦੋਂ ਹੀ ਐਫ ਆਈ ਆਰ ਦਰਜ ਹੋ ਜਾਣੀ ਸੀ। ਫਿਰ ਨਹੀਂ, ਜਿਹੜੇ ਏਅਰਪੋਰਟ 'ਤੇ ਜਦੋਂ ਬੱਚੇ ਆਏ ਆ,
ਏਜੰਟਸ ਤੇ ਕਹਿੰਦੇ ਹੋ ਤੁਸੀਂ? ਵੀ ਤੁਸੀਂ ਏਜੰਟ ਦੇ ਖਿਲਾਫ ਕਹਿ ਰਹੇ ਹੋ
ਇੱਕ ਨਾਨ ਵੀ ਏਜੰਟਸ ਦੇ ਆਇਡੈਂਟੀਫਾਈ ਬਾਅਦ ਚ ਹੋ ਜਾਣਗੇ। ਇੱਕ ਵੈਸੇ ਅੱਜ ਕੱਲ੍ਹ ਐਫ I R ਦਰਜ ਹੁੰਦੀ ਹੈ, ਕੋਰਟਸ ਦੀ ਇੱਕ ਮੇਰੇ ਖਿਆਲ ਰੂਲਿੰਗ ਹੈਗੀ ਹੈ, ਹਾਂ, ਵੀ ਉਹਦੇ 'ਤੇ ਫਿਰ ਕੰਮ ਕਰਨਾ ਕੰਮ ਕਰਨਾ ਸ਼ੁਰੂ ਹੋ ਜਾਂਦਾ ਹੈ।
ਵੀ? ਹਾਂ, ਜ਼ੀਰੋ ਐਫ I R. ਹੂੰ
ਇੱਕ ਐਫ ਆਈ ਆਰ ਦਰਜ ਨਹੀਂ ਉਨੀ, ਇੱਕੋ ਹੀ ਐਫ ਆਈ ਆਰ ਦਰਜ ਹੋ ਜਾਣੀ ਸੀ ਸਿਰਫ ਉਸ ਲੈਂਡਿੰਗ 'ਤੇ ਵੀ ਇਹ ਬੰਦੇ ਕਿੱਥੋਂ ਆਏ, ਕੌਣ ਸੀ, ਕੀ ਪਤਾ ਉਹਦੇ 'ਚ ਕੋਈ ਬਾਹਰ ਦਾ ਕੋਈ ਗਲਤ ਬੰਦਾ ਵੀ ਆ ਗਿਆ।
ਪਰ ਸਰ, ਜਦੋਂ ਇਹ ਉੱਥੇ ਜਿਵੇਂ ਚੱਲ ਜਾਂਦੇ ਨੇ, ਉਦੋਂ ਤੋਂ ਬਾਅਦ, ਕਿਉਂਕਿ ਤੁਸੀਂ ਤਾਂ ਕਈ ਜਿਵੇਂ ਦੇਖਿਆ ਵੀ ਜਦੋਂ ਤੁਸੀਂ ਸੋਸ਼ਲੀ ਉੱਥੇ ਦੀ ਇੱਕ ਲਾਈਫ ਜਿਉ ਰਹੇ ਹੋ ਜਾਂ ਸੋਸ਼ਲੀ ਤੌਰ ਦੇ ਉੱਤੇ ਬੜੇ ਐਕਟਿਵ ਹੋਵੋਗੇ, ਜਿਹੜੇ ਬੰਦੇ ਇਹ ਉਦੋਂ ਚੱਲ ਜਾਂਦੇ ਨੇਗੇ, ਕਿੰਨੇ ਕੁ ਦਿੱਕਤਾਂ ਪਰੇਸ਼ਾਨੀਆਂ ਨੇ, ਕਿੱਡੇ ਕੁ ਮਾੜੇ ਹਾਲਾਤ ਇਹਨਾਂ ਲੋਕਾਂ ਦੇ ਤੁਸੀਂ ਦੇਖੇ ਆ ਜਿਨ੍ਹਾਂ ਦੀ ਮਦਦ ਕਰੀ ਹੋਵੇ? ਕਿ ਜਿਵੇਂ ਹੁਣ ਜਿਹੜੇ ਬੰਦੇ ਲੀਗਲੀ ਜਿਵੇਂ ਉੱਥੋਂ ਬਾਰਡਰ ਟੱਪ ਕੇ ਚਲੇ ਗਏ, ਉਦੋਂ ਬਾਅਦ ਦੇ ਵਿੱਚ, ਕਿਉਂਕਿ ਜਿਹੜਾ ਬੰਦਾ ਲੀਗਲ ਨਹੀਂ ਉਹ ਤਾਂ ਇੱਕ ਤਰ੍ਹਾਂ ਦਾ ਲੁੱਕੀ ਛਿਪੀ ਵਾਲਾ ਕੰਮ ਹੋਣਾ ਵੀ ਜਿੰਨਾ ਜਿੰਨੀ ਉਮਰ ਜਦੋਂ ਚੱਲਦੀ ਹੈ ਜਾਂ ਜਿੰਨਾ ਚਿਰ ਕੋਰਟ ਕੇਸ ਨਹੀਂ ਚੱਲਦੇ, ਓਨਾ ਟਾਈਮ ਤਾਂ ਫਿਰ ਜ਼ਿੰਦਗੀ ਜਿਵੇਂ ਕਹੀਏ ਬੜੀ ਬੱਤਰ ਹੋਣੀ ਇਹਨਾਂ ਦੀ।
ਨਹੀਂ, ਦੇਖੋ, ਕੰਟਰੀ ਤੋਂ ਕੰਟਰੀ ਵੈਰੀ ਕਰਦਾ ਹੈ। ਜਿਹੜਾ ਅਮਰੀਕਾ ਕੰਟਰੀ ਹੈ ਨਾ, ਬੜਾ ਕੂਲ ਕੰਟਰੀ ਹੈ, ਸਾਰੇ ਤਾਂ ਹੀ ਉੱਥੇ ਜਾਣਾ ਚਾਹੁੰਦੇ ਆ। ਕਾਨੂੰਨ ਉੱਥੇ ਜ਼ਰੂਰ ਵਰਕ ਕਰਦਾ, ਫਾਈਨਲੀ ਕਰਦਾ, ਪਰ ਉੱਥੇ ਡੰਡੇ ਦਾ ਡਰ ਨਹੀਂ ਹੈ, ਕ੍ਰਾਈਮ ਵੀ ਘੱਟ ਹੈ। ਅਤੇ ਜਿਹੜੀਆਂ ਚਾਰ ਸਟੇਟਾਂ ਹੈਗੀਆਂ, ਨਿਊਯਾਰਕ ਹੈ, ਕੈਲੀਫੋਰਨੀਆ ਹੈ, ਵਾਸ਼ਿੰਗਟਨ ਸਟੇਟ ਹੈ, ਓਰੇਗਨ ਹੈ, ਸੈਕੰਡਰੀ ਸਟੇਟਸ ਹੈ, ਇਹ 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 ਐਕਸੈਪਟ ਕਰ ਲੈਂਦੀਆਂ ਇਹਨਾਂ ਬੰਦਿਆਂ ਨੂੰ।
ਅੱਛਾ, ਇਹ ਕੁਛ ਕਹਿੰਦੇ ਨਹੀਂ?
ਹਾਂ, ਇਹ ਉਹ ਕਹਿੰਦੇ ਵੀ ਅਸੀਂ ਵੀ ਤਾਂ ਇੱਦਾਂ ਹੀ ਆਏ ਸੀਗੇ ਇੱਕ ਜ਼ਮਾਨੇ 'ਚ।
ਹੂੰ ਹੂੰ
ਪਹਿਲਾਂ ਤਾਂ ਨੇਟਿਵ ਸੀ ਨਾ ਅਮਰੀਕਾ 'ਚ, ਸਾਰੇ ਅਮਰੀਕਾ 'ਚ ਇੱਦਾਂ ਹੀ ਬਾਹਰੋਂ ਹੀ ਆਏ ਆ ਨਾ, ਅਤੇ ਉਹ ਉਹ ਉਹਨਾਂ ਦਾ ਥੋੜ੍ਹਾ ਕੂਲ ਹੈ ਜਿਹੜਾ ਹੈਗਾ।
ਹੂੰ ਅੱਛਾ, ਲਿਹਾਜ਼ਾ ਉਹਨਾਂ ਦਾ ਵੀ ਠੀਕ ਹੈ।
ਹਾਂ, ਜਿਹੜਾ ਜਿਹੜੇ ਆਈਸ ਵਾਲੇ ਹੈਗੇ ਆ, ਜਿਹੜੀ ਫੈਡਰਲ ਅਥਾਰਟੀਜ਼ ਹੈਗੀ ਆ, ਉਹ ਉਹਨਾਂ ਨੂੰ ਆਰਡਰ ਹੁੰਦੇ ਆ, ਉਹ ਫਿਰ ਫੜ ਕੇ ਖੜਦੇ ਆ। ਅਤੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਆਪਣੇ ਬੰਦਿਆਂ ਦਾ ਉੱਥੇ ਨਹੀਂ, ਬੰਦੇ ਸੈੱਟ ਹੋ ਜਾਂਦੇ ਆ। ਆਪਣੇ ਬੰਦੇ ਥੋੜ੍ਹੇ ਦਲੇਰ ਵੀ ਆ, ਥੋੜ੍ਹੇ ਖੁੱਲ੍ਹੇ ਦਿਮਾਗ 'ਤੇ ਇੱਕ ਇੱਕ ਦੂਜੇ ਨਾਲ ਮਦਦ ਵੀ ਕਰਦੇ ਆ ਤੇ ਬਾਹਰ ਇੰਡੀਵਿਜੂਅਲ ਮਦਦ ਕਰਦੇ ਇੱਕ ਦੂਜੇ ਨਾਲ ਦੀ ਗਾਈਡ ਕਰ ਦਿੰਦੇ ਆ।
ਰਿਸਕ ਚੱਕ ਲੈਂਦੇ ਆ।
ਮਦਦ ਇਹ ਨਹੀਂ ਵੀ ਇਹਨੂੰ ਛੁਪਾਉਂਦੇ ਆ।
ਹੂੰ
ਆਪਾਂ ਅਸੀਂ ਕਦੀ ਕਿਸੇ ਨੂੰ ਅਨਆਥੋਰਾਈਜ਼ ਬੰਦੇ ਨੂੰ ਉਹਨੇ ਇੱਦਾਂ ਨਹੀਂ ਕਿਹਾ ਵੀ ਤੂੰ ਘਰ ਆ ਕੇ ਰਹਿ ਪਓ ਜਾਂ ਇੱਦਾਂ ਇੱਥੇ, ਨਹੀਂ ਨਹੀਂ ਨੋ, ਅਸੀਂ ਨਹੀਂ ਕਰਦੇ ਇਸ ਤਰ੍ਹਾਂ।
ਹੂੰ
ਪਰ ਉਹ ਆਪਣਾ ਜੁਗਾੜ ਆਪ ਕਰ ਲੈਂਦੇ ਆ, ਉਹ ਆਪਣਾ ਲੱਭ ਲੈਂਦੇ ਆ ਉਹਨਾਂ ਨੂੰ, ਜਿਸ ਤਰ੍ਹਾਂ ਬਾਬੇ ਦੀ ਮਿਹਰ ਹੋ ਜਾਂਦੀ ਹੈ।
ਜੁਗਾੜ ਕਰ ਲੈਂਦੇ ਨੇ। ਪਰ ਇਹਦੇ 'ਚ ਦੇਖਿਆ ਜਾਵੇ ਸੰਧੇਵਾਲੇ ਸਾਹਿਬ, ਜਿਹੜੇ ਜਿਵੇਂ ਤੁਸੀਂ ਦੱਸਿਆ ਇੰਨੀ ਵੱਡੀ ਸਿਚੁਏਸ਼ਨ, ਇੰਨਾ ਜਿਵੇਂ ਬੰਦਾ ਤੁਸੀਂ ਕਿਹਾ ਵੀ ਉੱਥੇ ਇਲੀਗਲੀ ਹੈਗਾ, ਫਿਰ ਇਹ ਸਾਰਾ ਵਾਪਸ ਤੁਰੂਗਾ ਕਹਿਣ ਦਾ ਮਤਲਬ, ਜਾਂ ਉਹਨਾਂ ਦੇ ਕੋਈ ਨਾ ਹੀਲਾ ਵਸੀਲਾ ਹੋ ਜਾਊਗਾ, ਕਈ ਕੋਈ ਉਮੀਦ ਉਹਨਾਂ ਨੂੰ ਹੈਗੀ ਹੈ। ਹੁਣ ਇੱਕ ਸੌ ਚਾਲੀ ਬੰਦਿਆਂ ਤੇ ਇੰਨਾ ਰੌਲਾ ਪੈ ਗਿਆ, ਸੱਤਰ ਅੱਸੀ ਕਹਿੰਦੇ ਹੋਰ ਤਿਆਰ ਨੇ, ਐਂ ਲਿਸਟਾਂ ਬਣ ਰਹੀਆਂ ਨੇ। ਕਿੰਨਾ ਕੁ ਬੰਦਾ ਤੁਹਾਡੇ ਹਿਸਾਬ ਦੇ ਨਾਲ ਲੱਗਦਾ ਵੀ ਇੰਡੀਆ ਦਾ ਜੇ ਪੂਰੀ ਗੱਲ ਕਰੀਏ ਜਾਂ ਪੰਜਾਬ ਦਾ, ਕਿੰਨਾ ਕੁ ਬੰਦਾ ਹੈਗਾ ਜਿਹੜਾ ਆਉਣ ਨੂੰ ਤਿਆਰ ਖੜਾ ਹੈਗਾ ਇਸ ਟਾਈਮ ਜਾਂ ਵਾਪਸ ਭੇਜਣ ਨੂੰ ਅਮਰੀਕਾ ਤਿਆਰ ਖੜਾ ਹੈਗਾ?
ਇਹ ਬਹੁਤ ਵੱਡਾ ਕੁਐਸਚਨ ਤੁਸੀਂ ਪੁੱਛਿਆ। ਇੱਥੇ ਨਾ ਆਪਣੇ ਇੰਡੀਅਨ ਗੌਰਮੈਂਟ ਨੂੰ ਵੀ ਨਹੀਂ ਇਹਨਾਂ ਚੀਜ਼ਾਂ ਦਾ ਪਤਾ ਹੈਗਾ, ਐਵੇਂ ਨਿਊਜ਼ ਵਾਲੇ ਵੀ ਇੱਦਾਂ ਹੀ ਫੇਕ ਜਿਹੀ ਨਿਊਜ਼ ਲਾਈ ਜਾਂਦੇ ਇੱਕ ਦੂਜੇ ਨਾਲ, ਕੁਛ ਉੱਧਰੋਂ ਲੈ ਲੈਂਦੇ।
ਹੂੰ
ਯੂ ਐਸ ਗੌਰਮੈਂਟ ਨੇ ਕੰਟਰੀ ਰੈਕੋਗਨਾਈਜ਼ ਕੀਤੇ, ਉਹਨਾਂ ਨੂੰ ਆਊਟਸੋਰਸ ਕਰਨ ਦੀ ਕੋਸ਼ਿਸ਼ ਹੋ ਰਹੀ ਹੈ।
ਓਕੇ,
ਇਹ ਸਾਰਾ ਮਸਲਾ ਹੀ ਆਊਟਸੋਰਸ ਹੋ ਜਾਣਾ ਵੀ ਆਹ ਬੰਦੇ ਤੁਹਾਡੇ ਕੋਲ ਭੇਜਦੇ ਆ, ਭਾਵੇਂ ਇੱਕ ਸ਼ਿਪ ਭੇਜ ਰਹੇ ਆ, ਚਾਰ ਪੰਜ ਸੌ ਦੀ ਲੋੜ ਨਹੀਂ ਆ, ਲਓ ਪੰਜ ਹਜ਼ਾਰ ਇਕੱਠਾ ਹੀ ਲਓ, ਬੈਚ ਪੰਜ ਹਜ਼ਾਰ ਇਕੱਠਾ ਹੀ ਲਓ ਅਤੇ ਤੁਸੀਂ ਉਹਨਾਂ ਨੂੰ ਟਰੀਟ ਕਰੋ, ਰੱਖੋ, ਉਹਨਾਂ ਦੇ ਪੇਪਰ ਪ੍ਰੋਸੈਸ ਕਰੋ, ਉਹਨਾਂ ਨੂੰ ਪੁੱਛੋ ਕਿੱਥੇ ਜਾਣਾ, ਕਿੱਥੋਂ ਦੇ ਆਏ ਹੋ, ਉਹਨਾਂ ਦੀ ਆਇਡੈਂਟੀਫਾਈ ਕਰੋ, ਉਹਨਾਂ ਦੇ ਐਮਬੈਸੀ ਨੂੰ ਕੰਟੈਕਟ ਕਰੋ ਅਤੇ ਫਿਰ ਉਹ ਉੱਥੋਂ ਬੰਦੇ ਫਿਰ ਜਹਾਜ਼ਾਂ 'ਚ ਹੀ ਆਉਣਗੇ, ਆਉਣਗੇ ਟਨਸ ਦੇ ਹਿਸਾਬ ਨਾਲ, ਬਹੁਤ ਜ਼ਿਆਦਾ ਬੰਦੇ ਆਉਣਗੇ।
ਅੱਛਾ, ਫਿਰ ਤਾਂ ਸਿਚੁਏਸ਼ਨ ਲੱਗਦਾ ਕਿ ਉਰੇ ਦੀ ਤਾਂ ਬਰਸਟ ਹੋ ਜਾਊਗੀ।
ਹਾਂ, ਜਿਹੜੇ ਬੰਦੇ ਕੋਰਟ ਦੇ ਥਰੂ ਡਿਪੋਰਟੇਸ਼ਨ ਹੋਈ ਹੈ ਉਹਨਾਂ ਦਾ ਕੋਈ ਹਿੱਲਿਆ ਨਹੀਂ ਹੈਗਾ, ਉਹਨਾਂ ਦੇ ਕੋਈ ਸੋਲੂਸ਼ਨ ਨਹੀਂ ਹੈਗਾ, ਉਹ ਆਉਣਗੇ ਆਉਣਗੇ।
ਅੱਛਾ, ਕੋਈ ਨਹੀਂ।
ਅਤੇ ਲਾਸਟ ਪ੍ਰੈਜ਼ੀਡੈਂਟ ਓਬਾਮਾ ਦੇ ਵੇਲੇ ਵੀ ਕਿੰਨੀ ਡਿਪੋਰਟੇਸ਼ਨ ਹੋਈ ਆ। ਹਾਂ ਹਾਂ ਹਾਂਜੀ ਹੋਈ ਹੈ, ਪਰ ਸ਼ਾਇਦ ਇੰਡੀਆ 'ਚ ਨਹੀਂ ਹੋਈ ਜਾਂ ਜਾਂ ਰੈਕੋਗਨਾਈਜ਼ ਨਹੀਂ ਹੋਈ ਇੱਦਾਂ।
ਅੱਛਾ, ਪਹਿਲਾਂ ਵੀ ਹੋਈ ਹੈ।
ਹੁਣ ਤਾਂ ਸਿੱਧਾ ਹੀ ਹੋ ਗਿਆ ਨਾ ਕੰਮ, ਸਾਹਮਣੇ ਆ ਗਿਆ।
ਹਾਂ,
ਪਰ ਇਹ ਡਿਪੋਰਟੇਸ਼ਨ ਆਊਟਸੋਰਸ ਦੇ ਥਰੂ ਹੋਣ ਦੀ ਜ਼ਿਆਦਾ ਉਮੀਦ ਹੈ, ਕਿਉਂਕਿ ਯੂ ਐਸ ਇੰਨਾ ਪੈਸਾ ਜਾਂ ਇੰਨੀ ਇੰਨੀ ਐਫਰਟਸ ਕਰਨਾ ਚਾਹੁੰਦਾ ਕਿਸੇ ਕੰਟਰੀ, ਗਰੀਬ ਕੰਟਰੀ ਨੂੰ, ਉਹਨਾਂ ਨੇ ਕਹਿਣਾ ਇੰਨਾ ਕੁ ਪੈਸਾ ਦੇਵਾਂਗੇ, ਇਹਨਾਂ ਬੰਦਿਆਂ ਨੂੰ ਘਰੋਂ ਘਰ ਭੇਜ ਦਿਓ।
ਅੱਛਾ, ਕਹਿਣ ਦਾ ਮਤਲਬ ਵੀ ਜੇ ਠੇਕੇ ਹੀ ਦੇ ਦੇਣਾ, ਕੰਟਰੈਕਟ ਦੇ ਦੇਣਾ ਵੀ ਤੁਸੀਂ ਭਾਈ ਇਹ ਇਹਨਾਂ ਨੂੰ ਲੱਭੋ, ਇੱਥੋਂ ਚੱਕੋ ਤੇ ਉੱਥੇ ਛੱਡਿਆਓ।
ਹਾਂ ਹਾਂ ਕੰਟਰੈਕਟ, ਹਾਂ, ਨੀਅਰੈਸਟ ਕੰਟਰੀ ਜਿਹੜੇ ਸਾਊਥ ਅਮਰੀਕਾ 'ਚ ਹੈਗੇ, ਉਹ ਇਸ ਪੈਸੇ ਨੂੰ ਲੈਣ ਨੂੰ ਤਿਆਰ ਹੋਣਗੇ, ਬੰਦਿਆਂ ਨੂੰ ਵੀ ਲੈਣ ਨੂੰ ਤਿਆਰ ਹੋਣਗੇ ਅਤੇ ਉਹ ਡਿਪੋਰਟੇਸ਼ਨ ਉੱਥੋਂ ਸ਼ਿਪਸ ਦੇ ਵਿੱਚ ਬੰਦੇ ਵੀ ਆਉਣਗੇ। ਮੈਕਸੀਮਮ ਆਪਣੇ ਬੰਦੇ ਇੰਨੇ ਜ਼ਿਆਦਾ ਨਹੀਂ ਹੈਗੇ, ਪਰ ਇਹ ਮੈਕਸੀਕਨ ਜ਼ਿਆਦਾ, ਸਪੈਨਿਸ਼ ਜਿਹੜੇ ਹੈਗੇ ਉਹ ਬਹੁਤ ਜ਼ਿਆਦਾ, ਕਿਉਂਕਿ ਪਿਛਲੇ ਡੇਢ ਦੋ ਸਾਲ 'ਚ ਤਾਂ ਇਸ ਤਰ੍ਹਾਂ ਆਏ ਆ ਵੀ ਇੱਕ ਦਿਨ 'ਚ ਤਿੰਨ ਹਜ਼ਾਰ ਆ ਰਿਹਾ, ਅਗਲੇ ਦਿਨ ਚਾਰ ਹਜ਼ਾਰ ਆ ਰਿਹਾ, ਟੱਪੀ ਜਾ ਰਹੇ, ਕਿੱਥੋਂ ਟੱਪੀ ਜਾ ਰਹੇ ਰੱਬ ਜਾਣੇ ਵੀ। ਇਹ ਤੇ
ਸਿਟੀਜ਼ਨ ਕਿੰਨੇ ਪਰੇਸ਼ਾਨ ਨੇ ਫਿਰ ਇਸ ਚੀਜ਼ ਤੋਂ? ਚਲੋ ਜੇ ਹੁਣ ਤੁਸੀਂ ਤਾਂ ਉੱਥੇ ਦੀ ਵੀ, ਕਿਉਂਕਿ ਤੁਸੀਂ ਤਾਂ ਉੱਥੇ ਹੀ ਹੋ, ਖੈਰ ਪੂਰੀ ਲਾਈਫ ਦੇਖਦੇ ਹੋ ਉਰੇ ਦੀ ਤਾਂ ਤੁਸੀਂ ਦੇਖ ਕੇ ਗਈ ਤੇ ਹੁਣ ਵੀ ਦੇਖਦੇ ਹੋ, ਉੱਥੇ ਲੋਕ ਵੈਸੇ ਇਹਨਾਂ ਤੋਂ ਪਰੇਸ਼ਾਨ ਕਿੰਨੇ ਕੁ ਹੋਏ ਜੀ ਜਿਹੜੇ ਬੰਦੇ ਗਏ ਹੋਏ ਸੀ ਇਲੀਗਲੀ, ਇਲੀਗਲੀ ਲਾ ਲਓ ਚਾਹੇ ਲੀਗਲੀ ਵੀ ਜਾਂਦੇ, ਗਿਣਤੀ ਵੱਧ ਗਈ ਲੋਕਾਂ ਦੀ, ਰੁਜ਼ਗਾਰ ਤੇ ਅਟੈਕ ਹੋਇਆ ਫਿਰ ਇਹ?
ਨਹੀਂ, ਕਈ ਚੀਕਾਂ ਦਾ ਅਟੈਕ ਹੋਇਆ ਨਾ। ਹੁਣ ਬੰਦੇ ਜਿਹੜੇ ਆਪਣੇ ਗਏ, ਉਹ ਜਦੋਂ ਅਮਰੀਕਾ ਪਹੁੰਚ ਗਏ, ਜ- ਜਿਹੜੇ ਹੁਣ ਟੈਕਸਸ ਟੁਕਸਸ ਗਏ ਆ, ਜਿਹੜੇ ਉਹ ਉਹ ਰੈੱਡ ਸਟੇਟਸ ਹੈਗੇ ਆ, ਹਨਾ, ਉਹ ਉਹ ਉਹਨਾਂ ਨੇ ਤੇ ਆਪਣੇ ਬੱਸਾਂ 'ਚ ਬੰਦੇ ਨਿਊਯਾਰਕ 'ਚ ਭੇਜਤੇ ਸਾਰੇ।
ਹੂੰ।
ਲਓ ਵੀ ਆਹ ਤ- ਤੁਸੀਂ ਸਾਂਭਦੇ ਜੇ ਅੱਗੇ ਵੀ ਤੇ ਇਹਨਾਂ ਨੂੰ ਹੁਣ ਸਾਂਭੋ, ਸਾਡੇ ਸਟੇਟ 'ਚ ਨਹੀਂ, ਅਸੀਂ ਤੇ ਫੜ ਕੇ ਅੰਦਰ ਕਰ ਦੇਣਾ, ਅਸੀਂ ਨਹੀਂ ਇੱਥੇ ਜਾਓ ਦੇਣਾ।
ਅੱਛਾ।
ਉਹ ਸਾਰੇ ਉਹਨਾਂ ਨੇ ਬੱਸਾਂ ਭੇਜ ਕੇ ਉਹਨਾਂ ਨੇ ਨਿਊਯਾਰਕ 'ਚ, ਇੱਧਰ ਕੈਲੀਫੋਰਨੀਆ 'ਚ ਭੇਜੇ ਬੰਦੇ। ਤੇ ਇਹ ਜਦੋਂ ਉੱਥੇ ਆ ਗਏ ਤੇ ਇਹਨਾਂ ਨੂੰ ਤੇ ਇਹਨਾਂ ਨੂੰ ਤੇ ਹੋ ਗਿਆ, ਲੈ ਵੀ ਸਾਡਾ ਤੇ ਸਾਰਾ ਕੰਮ ਸਰ ਗਿਆ, ਸਾਡੀ ਤੇ ਗੱਲਬਾਤ ਬਣ ਗਈ ਹੈ ਨਾ, ਵੀ ਹੁਣ ਤੇ ਫ੍ਰੀ ਫ੍ਰੀ ਹੋ ਗਏ ਆ।
ਹੂੰ, ਇੱਥੇ ਰਹਿ ਰਹੇ ਪੱਕੇ। ਹਾਂ,
ਤੇ ਉਹ ਪਰ ਜਿਹੜੇ ਲੋਕਲ ਰੈਜ਼ੀਡੈਂਟ ਸੀ ਜਾਂ ਜਿਹੜੇ ਵਿਜ਼ਟਰ ਸੀਗੇ, ਉਹਨਾਂ ਨੇ ਇਸ ਚੀਜ਼ ਨੂੰ ਸੀਰੀਅਸਲੀ ਲਿਆ ਵੀ ਇਹ ਇਹ ਬੰਦੇ ਅ, ਇਸ ਤਰ੍ਹਾਂ ਨਹੀਂ ਆਉਣੇ ਚਾਹੀਦੇ ਮੁਲਕ 'ਚ ਨਾ। ਤੇ ਉਹਨਾਂ ਨੇ ਫਿਰ ਆਪਣੇ ਲੋਕਲ ਜਿਹੜੇ ਲੀਡਰਸ ਹੈਗੇ ਆ, ਕਾਂਗਰਸਮੈਨ ਹੈਗੇ ਆ ਜਾਂ ਅ,
ਜਿਵੇਂ ਉਰੇ ਦੇ ਪੋਲੀਟੀਕਲ ਸਟਰਕਚਰ ਵਾਂਗੂ।
ਹਾਂ, ਗਵਰਨਮੈਂਟ ਹੈ ਜਿਹੜੀ, ਉਹਨਾਂ ਨੂੰ ਲਿਖਣਾ ਸ਼ੁਰੂ ਕੀਤਾ, ਕਾਲ ਕਰਨਾ ਸ਼ੁਰੂ ਕੀਤਾ ਵੀ ਇਹ ਬੰਦੇ ਕਿੱਥੋਂ ਆਈ ਜਾ ਰਹੇ ਆ, ਤੇ ਬਾਜ਼ਾਰਾਂ 'ਚ ਤੁਰੇ ਫਿਰਦੇ ਆ, ਰਾਤ ਦੇ ਗਿਆਰਾਂ ਵਜੇ ਤੱਕ ਬੀਅਰਾਂ ਪੀ ਪੀ ਜਾਂਦੇ ਆ।
ਹੂੰ
ਤੇ ਅ, ਪਰ ਉਹ ਬੰਦੇ ਨਵੇਂ ਸੀ, ਉਹਨਾਂ ਨੂੰ ਥੋੜ੍ਹਾ ਮੌਜ ਮਸਤੀ ਦਾ ਵੀ ਸੀਗਾ ਤੇ ਉਹਨਾਂ ਨੂੰ ਥੋੜ੍ਹਾ ਖੁਸ਼ੀ ਦਾ ਵੀ ਜ਼ਾਹਰ ਕਰ, ਹਾਂ, ਅਮਰੀਕਾ ਪਹੁੰਚ ਗਏ, ਹੁਣ ਨਹੀਂ ਸਾਨੂੰ ਕੋਈ ਖੜ ਸਕਦਾ, ਕਿਉਂਕਿ it's approved.
ਹੂੰ ਵੀ ਆ ਗਏ ਅਮਰੀਕਾ।
ਅਮਰੀਕਾ ਤੋਂ ਸਿਰਫ ਕੋਲੰਬਸ ਵਾਪਸ ਗਿਆ ਸੀਗਾ ਤੇ ਬਾਕੀ ਤਾਂ ਕੋਈ ਜਿਹੜਾ ਇੱਕ ਵਾਰੀ ਆ ਗਿਆ ਉਸ ਉੱਥੇ, once you step in the territory, ਤੁਸੀਂ ਜਦੋਂ ਇੱਕ ਪੈਰ ਰੱਖਦੇ ਹੋ ਤੇ ਤੁਹਾਨੂੰ ਲੀਗਲ ਅਥਾਰਟੀਜ਼ ਮਿਲ ਜਾਂਦੀਆਂ ਤੇ ਉਹ ਤੁਹਾਡੀ ਹੈਲਪ ਕਰਦੀ ਆ ਤੁਸੀਂ ਵਾਪਸ ਆਉਣ ਦਾ।
ਹੂੰ।
ਬਸ
ਤੇ ਹੁਣ ਵੀ ਅ, ਸੰਧੇਵਾਲੇ ਸਾਹਿਬ, ਜਿਹੜੀ ਤੁਸੀਂ ਦੱਸ ਰਹੇ ਸੀਗੇ ਵੀ ਜੇਲ੍ਹਾਂ ਦੇ ਵਿੱਚ ਜਿਹੜੇ ਬੰਦ ਹੁੰਦੇ ਨੇ, ਹੁਣ ਵੀ ਤੁਹਾਡੀ ਲੰਗਰ ਸੇਵਾ ਤੇ ਗੁਰਦੁਆਰਾ ਸਾਹਿਬ ਦੀ ਅ, ਦੇ ਥਰੂ ਜਾਂ ਉਹਦੇ ਵੱਲੋਂ ਤੁਸੀਂ ਜਿਹੜੇ ਫਾਊਂਡਰਸ ਹੋਵੋਗੇ, ਹੈਲਪ ਵਾਸਤੇ ਜਾਂਦੇ ਹੋ ਜੇਲ੍ਹਾਂ ਦੇ ਵਿੱਚ?
ਨਹੀਂ, ਹੁਣ ਇੱਧਰੋਂ ਜਦੋਂ ਤੋਂ ਬਾਅਦ ਇਹ ਲਾ ਵਗੈਰਾ ਸਟ੍ਰਿਕਟ ਲਾ ਆ ਗਏ ਆ, ਫਿਰ ਉਹ ਸਰਵਿਸ ਬੰਦ ਕਰ ਦਿੱਤੀ ਆ। ਪਰ ਸਾਨੂੰ ਫਿਰ ਕੈਲੀਫੋਰਨੀਆ ਵਾਲਿਆਂ ਨੇ ਵੀ ਪੁੱਛਿਆ ਸੀ ਵੀ ਅਸੀਂ ਇੱਧਰ ਸਰਵਿਸ ਲਵਾਂਗੇ ਤੁਹਾਡੀ ਜੇਲ੍ਹਾਂ 'ਚ।
ਹੂੰ ਹੂੰ
ਪਰ ਇੱਥੇ ਹੁਣ ਇਹ ਉਹ ਉਹ ਜਿਹੜਾ ਐਂਗਰ ਲੈਵਲ ਸੀ, ਉਹ ਤਿੰਨ ਤੋਂ ਦੋ 'ਤੇ ਆ ਗਿਆ, ਉਹ ਬੰਦੇ ਠੀਕ ਠਾਕ ਹੀ ਆ।
ਹੂੰ
ਤੇ ਨਾਲੇ ਉਹ ਬੰਦੇ ਸਮਝ ਗਏ ਇਸ ਗੱਲ ਨੂੰ ਵੀ ਜਿਹੜਾ ਕੰਮ ਕਾਨੂੰਨੀ ਹੈਗਾ ਉਹ ਹੈਗਾ ਹੀ ਆ ਨਾ, ਇੱਥੋਂ ਤੋਂ ਕੋਈ।
ਹੂੰ
ਨਾਲੇ ਇਹ ਉਹ ਅਮਰੀਕਨ ਜਿਹੜੇ ਮੁਲਕ ਦੇ ਬੰਦੇ ਆ, ਉਹ ਉਹ ਕਾਨੂੰਨ ਦੇ ਹਿਸਾਬ ਨਾਲ ਹੀ ਚੱਲਦੇ ਆ। ਕ- ਕਈ ਮੈਂ ਇੱਥੇ ਨਿਊਜ਼ਪੇਪਰ ਮੈਂ ਪੜ੍ਹਦਾ, ਹਿੰਦੁਸਤਾਨ ਟਾਈਮਸ ਪੜ੍ਹਦਾ, ਟ੍ਰਿਬਿਊਨ ਪੜ੍ਹਦਾ, ਉਹ ਲਿਖਦੇ ਆ ਵੀ, ਕਈ ਲਿਖਦੇ ਆ ਵੀ ਉਹ ਹੈਂਡਕਫ ਨਹੀਂ ਸੀ ਹੋਣੇ ਚਾਹੀਦੇ ਜਾਂ ਇੱਦਾਂ ਨਹੀਂ ਸੀ ਹੋਣੇ ਚਾਹੀਦੇ ਨਾ।
ਹੂੰ
ਦੇਖੋ, ਜਿਹੜਾ ਪ੍ਰੋਟੋਕਾਲ ਹੈ ਫੈਡਰਲ ਅਥਾਰਟੀਜ਼ ਦਾ, ਉਹ ਤੇ ਉਹਨਾਂ ਨੇ ਅਡਾਪਟ ਕਰਨਾ ਹੈ ਨਾ। ਤੇ ਉਹ ਉਹ ਤੇ ਜੇ ਨਹੀਂ ਕਰਨਗੇ ਤੇ ਤੁਸੀਂ ਜੇ ਉੱਥੇ ਜਹਾਜ਼ 'ਚ ਲੜ ਪਓ ਜਾਂ ਜਹਾਜ਼ ਦਾ ਨੁਕਸਾਨ ਕਰ ਦਿਓ, ਕ੍ਰੈਸ਼ ਕਰ ਦਿਓ, ਕੁਛ ਕਰ ਦਿਓ, ਤੇ ਕਿੰਨੀ ਡੇਂਜਰਸ ਹੈ ਨਾ। ਤੇ ਉਹ
ਇਹ ਤਾਂ ਇਹ ਤਾਂ ਇੱਥੇ ਤਾਂ ਰੌਲਾ ਬਹੁਤ ਪਿਆ, ਕਹਿੰਦੇ ਹੱਥਕੜੀ ਕਿਉਂ ਲਾਤੀ, ਪੈਰਾਂ 'ਚ ਬੇੜੀਆਂ ਕਿਉਂ ਲਾਤੀਆਂ, ਇਹ ਦੇਖੋ ਜੀ ਬੇਇੱਜ਼ਤੀ ਕਰਤੀ, ਅ, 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 ਮੋਦੀ ਤਾਂ ਟਰੰਪ ਮੂਹਰੇ ਝੁੱਕ ਗਿਆ, ਟਰੰਪ ਦੀ ਟਰੰਪ ਨੇ ਤਾਂ ਗੱਲ ਨਹੀਂ ਸੁਣੀ, ਦੋਨੇ ਦੋਸਤ ਸੀਗੇ, ਯਾਨੀ ਕਿ ਇਹੋ ਜਿਹੀਆਂ ਗੱਲਾਂ ਪ- ਤੁਰੀਆਂ ਪੋਲੀਟੀਕਲ ਤੌਰ ਤੇ ਬਹੁਤ।
ਉਹ ਦੇਖੋ ਜੀ, ਜ- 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 ਜਿੰਨੇ ਮੂੰਹ ਉਨੀਆਂ ਗੱਲਾਂ ਹੋ ਜਾਂਦੀਆਂ। ਇਸ ਤਰ੍ਹਾਂ ਨਹੀਂ ਹੁੰਦਾ।
ਹਾਂ।
ਹਰ ਇੱਕ ਮੁਲਕ ਦਾ ਆਪਣਾ ਆਪਣਾ ਕਾਨੂੰਨ ਦਾ ਤਰੀਕਾ ਹੁੰਦਾ, ਕਾਨੂੰਨ ਦੇ ਤਰੀਕੇ ਨਾਲ ਕੰਮ ਕਰਦੇ ਆ।
ਹੂੰ
ਸਾਡੇ ਉੱਥੇ ਕੇਸ ਹੋਇਆ, ਉਹ ਮੀਆਂ ਬੀਬੀ ਲੜ ਪਿਆ, ਉਹ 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 ਜ- ਜ- ਜਨਾਨੀ ਨੇ ਉਹਦੇ ਨਹੁੰ ਵਗੈਰਾ ਮਾਰਤੇ ਮੂੰਹ ਤੇ, ਉਹ ਉਹ ਪ- ਪੁਲਿਸ ਵਾਲਾ ਉਹ ਜਨਾਨੀ ਨੂੰ ਫੜ ਕੇ ਲੈ ਗਿਆ ਅ, ਉਸ ਉਹਦੇ ਵਿੱਚ ਨਾ, ਤੇ ਉਹ ਪਿੱਛੇ ਬਿਠਾਉਂਦੇ ਤੇ ਹੈਂਡਕਫ ਕਰਕੇ ਬਿਠਾਉਂਦੇ ਆ।
ਹੂੰ ਹੂੰ
ਜੇ ਉਸ ਪੁਲਿਸ ਵਾਲੇ ਦੇ ਸਿਰ, ਜੇ ਤੂੰ ਘਰ ਵਾਲੇ ਦਾ ਮੂੰਹ ਫੜ ਲਿਆ ਤੇ ਉਹਦੀ ਵੀ ਮਾਰ ਸਕਦੇ ਨਾ।
ਹੂੰ ਤਾਂ ਉਹਦੇ ਵੀ ਸੱਟ ਮਾਰ ਸਕਦੇ ਯਾਨੀ ਕਿ ਉਹ ਇੱਕ ਅ, ਅ, ਜੇ ਕਹੀਏ ਕਿ ਆਪਦੇ ਆਪ ਨੂੰ ਸੇਫ ਰੱਖਣ ਵਾਸਤੇ ਜਾਂ ਕਿਸੇ ਨੂੰ ਨੁਕਸਾਨ ਨਾ ਕੋਈ ਪਹੁੰਚਾ ਦੇ, ਸਿਕਿਉਰਿਟੀ ਤੌਰ ਤੇ ਪਾਉਂਦੇ ਨੇ ਉਹ।
ਇਸ ਨਹੀਂ ਨਹੀਂ, ਉਹਨਾਂ ਦਾ ਪ੍ਰੋਟੋਕਾਲ ਹੈ, ਉਹਨਾਂ ਦੀ ਟ੍ਰੇਨਿੰਗ ਹੈ।
ਹੂੰ
ਉਹ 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 ਜਿਹੜਾ ਪੁਲਿਸ ਵਾਲੇ ਨੂੰ ਉਹਨੇ ਇਹ ਨਹੀਂ ਕਹਿਣਾ ਮੈਂ ਐਮਪੀ ਦਾ ਜਾਂ ਕਾਂਗਰਸਮੈਨ ਦਾ ਰਿਸ਼ਤੇਦਾਰ, ਉਹਨੇ ਕਹਿਣਾ you sit down, If you don't obey the order, police ਦਾ ਜੇ ਤੁਸੀਂ ਆਰਡਰ ਨਾ ਓਬੇ ਕਰੋ ਤੇ ਉਹਨੇ ਤੁਹਾਡੇ ਤੇ ਗੋਡਾ ਰੱਖ ਦੇਣਾ ਵੀ ਤੁਹਾਨੂੰ ਉਹਨੇ ਸਿੱਧਾ ਕਰ ਦੇਣਾ, ਉਹਨੇ ਚੁੱਕ ਕੇ ਮਾਰਨਾ ਕਾਰ ਦੇ ਪਿੱਛੇ।
ਹੂੰ ਉਰੇ ਤਾਂ ਖੈਰ ਜੇ ਦੇਖਿਆ ਜਾਵੇ ਆਪਣੇ ਲੋਕ ਇੰਨੇ ਕੁ ਹੋਣਗੇ, ਕਹਿੰਦੇ ਇੱਕ ਤੁਹਾਨੇ ਗਾਣਾ ਸੁਣਿਆ ਹੋਣਾ, ਗਾਣਾ ਬੜਾ ਉੱਦਾਂ ਦਾ ਵਾਇਰਲ ਹੋ ਰਿਹਾ, ਕਹਿੰਦੇ ਟਰੰਪ ਨੂੰ ਚੈਲੰਜ ਕਰਦੇ ਸੀਗੇ ਤਾਂ ਉਦੋਂ ਬਾਅਦ ਟਰੰਪ ਗੁੱਸਾ ਖਾ ਗਿਆ। ਚਲੋ ਇਹ ਅ, ਅ, ਉੱਥੇ ਜੇ ਦੇਖੀਏ ਜੀ, ਜਿਹੜਾ ਹੁਣ ਇਹਦਾ ਮਤਲਬ ਆਉਂਦੇ ਅ, ਜਿਹੜਾ ਸਮਾਂ ਹੈ, ਟਰੰਪ ਲੱਗਦਾ ਵੀ ਇਹ ਸਿਸਟਮ ਨੂੰ ਸੁਧਾਰ ਲਊਗਾ, ਇਹ ਵੀ ਆਉਂਦੇ ਸਮੇਂ ਦੇ ਦੌਰਾਨ ਇਹ ਸਭ ਕੁਝ ਠੀਕ ਹੋ ਜਾਊਗਾ, ਇਲੀਗਲ ਵਾਲਾ ਕੰਮ ਬੰਦ ਹੋ ਜਾਊਗਾ, ਅ, ਜਿਹੜੇ ਹੈਗੇ ਨੇ ਉਹਨਾਂ ਨੂੰ ਸਾਰਿਆਂ ਨੂੰ ਬਾਹਰ ਕੱਢ ਦੇਣਗੇ?
ਨਹੀਂ, ਜ- ਜਿਹੜੇ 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 ਬੰਦੇ ਡਿਪੋਰਟੇਸ਼ਨ 'ਚ ਕੋਆਪਰੇਟ ਕਰ ਰਹੇ ਆ ਨਾ, ਮੈਕਸਿਮਮ ਮੈਕਸੀਕਨ ਦੀ ਗੱਲ ਕਰ ਰਿਹਾ, ਉਹਨਾਂ ਨੂੰ ਇੱਕ ਜਿਸ ਤਰ੍ਹਾਂ ਅਸੀਂ ਸੁਣਿਆ ਹੈ ਵੀ ਉਹ ਉਹ ਉਹਨਾਂ ਨੂੰ ਇੱਕ ਨੰਬਰ ਦੇ ਰਹੇ, ਪ- ਟਰਾ- ਇੱਕ ਆਇਡੈਂਟੀਫਿਕੇਸ਼ਨ ਨੰਬਰ ਦੇ ਰਿਹਾ ਤੇ ਉਹ ਜਿਹੜਾ ਲੇਬਰ ਡਿਪਾਰਟਮੈਂਟ ਹੈ ਯੂ ਐਸ ਦਾ, ਉਹ ਵਾਪਸ ਬੁਲਾਏਗਾ ਉਹਨਾਂ ਨੂੰ ਜਦੋਂ ਜਿਸ ਤਰ੍ਹਾਂ ਰਿਕੁਆਇਰਮੈਂਟ ਹੋਏਗੀ।
ਇਹ ਇਕੱਲੇ ਉਹਨਾਂ ਵਾਸਤੇ ਜਾਂ ਆਪਣੇ ਵਾਲੇ ਵਾਸਤੇ ਵੀ ਹੈ ਨਾਲ?
ਜਿਹੜੇ ਜਿਹੜੇ ਆਪਣੇ ਲੀਗਲ ਪ੍ਰੋਸੈਸ ਚੋਂ ਗਏ ਹੋਏ, ਜਿਹਨਾਂ ਨੇ ਵਕੀਲ ਕਰ ਲਏ ਆ ਜਾਂ ਜਿਹੜੇ ਅ, ਇਸ ਅੰਦਰ ਆ ਗਏ ਆ, ਇਹ ਉਹਨਾਂ ਨੂੰ ਸਮਝ ਹੋਣੀ ਚਾਹੀਦੀ। ਅਸੀਂ ਵੀ we will try to help them ਵੀ ਉੱਥੋਂ ਜਦੋਂ ਜਦੋਂ ਆਏ ਸੀ, ਕਿਸੇ ਤਰੀਕੇ ਨਾਲ ਤੁਸੀਂ ਆਪਣੀ ਆਇਡੈਂਟੀਫਾਈ, ਜਿਹੜਾ ਉਹਦੀ ਰਸੀਦ ਜਾਂ ਸ- ਜਿਹੜੀ ਪੇਮੈਂਟ ਹੋਈ ਹੈ ਵਕੀਲ ਦੀ ਜਾਂ ਉਹ ਸਾਂਭ ਕੇ ਰੱਖੋ ਤੇ ਉਹ ਤੁਹਾਨੂੰ ਅੱਗੇ ਕੰਮ ਆ ਸਕਦੀ ਹੈ।
ਹੂੰ।
ਇਹ ਸਿਰਫ ਸਿਰਫ ਪੰਜਾਬੀਆਂ ਤੇ ਨਹੀਂ, ਇਹ ਸਾਰੇ ਜਿਹੜੇ I T ਦੇ ਬੰਦੇ ਵੀ ਆਉਂਦੇ ਆ, ਇਹ ਇਹਨਾਂ ਦਾ ਵੀ ਥੋੜ੍ਹਾ ਜਿਹਾ ਹੁਣ ਘੱਟ ਜਾਣਾ, ਲੇਬਰ ਡਿਪਾਰਟਮੈਂਟ ਦੇ ਥਰੂ ਹੀ ਇਹ ਆਉਣਗੇ ਕਿਉਂਕਿ ਜਿਨ੍ਹਾਂ ਦੇ ਵੀਜ਼ੇ ਹੈਗੇ ਆ।
ਅੱਛਾ, ਤੁਸੀਂ ਕਹਿੰਦੇ ਹੋ ਵੀ ਜੇਕਰ ਉੱਥੇ ਤੁਸੀਂ ਅ, ਚੰਗਾ ਕੋਈ ਲੀਗਲ ਪ੍ਰੋਸੈਸ ਅਡਾਪਟ ਕਰਕੇ ਆਉਂਦੇ ਹੋ, deport ਤੁਸੀਂ ਭਾਵੇਂ ਹੋ ਜਾਂਦੇ ਹੋ, ਤਾਂ ਇਨ ਫਿਊਚਰ ਤੁਹਾਡੇ ਕੋਲੇ ਆਪਸ਼ਨ ਰਹਿ ਸਕਦੀ ਹੈ ਕਿ ਲੇਬਰ ਡਿਪਾਰਟਮੈਂਟ ਤੁਹਾਨੂੰ ਕਾਲ ਕਰ ਲਏ, ਤੁਹਾਨੂੰ ਬੁਲਾ ਲਏ ਜਦੋਂ ਉਹਨਾਂ ਨੂੰ ਕੱਲ੍ਹ ਨੂੰ ਲੋੜ ਪਊਗੀ।
ਇਹ ਦੇਖੋ ਜੀ, ਐਮਬੈਸੀ 'ਚ ਚੈੱਕ ਕਰਨ ਦੀ ਲੋੜ ਹੁੰਦੀ ਹੈ ਟਾਈਮ ਐਂਡ ਫੋਰਥ ਵੀ ਤੁਹਾਨੂੰ ਬੈਕ ਬੈਕ ਐਂਡ ਫੋਰਥ ਨਾ ਐਮਬੈਸੀ 'ਚ ਆਉਂਦੀ ਹੀ ਰਹਿੰਦੀ ਹੈ ਇਨਫੋਰਮੇਸ਼ਨ ਐਮਬੈਸੀ ਦੀ ਵੈਬਸਾਈਟ 'ਤੇ।
ਹੂੰ
ਤਾਂ ਹੀ ਤਾਂ ਮੈਂ ਕਿਹਾ ਹੋਮਵਰਕ ਕਰਨਾ ਚਾਹੀਦਾ, ਤੁਹਾਨੂੰ ਪ- ਪਤਾ ਹੋਣਾ ਚਾਹੀਦਾ ਵੀ ਯੂ ਐਸ ਜਾਣਾ ਤੇ ਕੀ ਕੀ ਉਹਨਾਂ ਦੇ ਹਾਲਾਤ ਹੈ ਜਾਂ ਉਹਨਾਂ ਦੀ ਐਮਬੈਸੀ 'ਚ ਕੀ ਕੀ ਨਵੀਂ ਅਪਡੇਟਸ ਹੋ ਰਹੀਆਂ ਹੈਗੀਆਂ।
ਹੂੰ
ਤੇ ਉਹ ਅਪਡੇਟਸ 'ਚ ਤੁਸੀਂ ਮੈਕਸੀਕੋ ਤੋਂ ਤੇ ਬੰਦੇ ਆਉਂਦੇ ਆ ਫਾਰਮ ਤੇ, ਫਾਰਮ ਲੇਬਰ ਆਉਂਦੀ ਹੈ ਨਾ, ਤੇ ਇਹ ਉਹਨਾਂ ਨੇ ਆਉਣਾ ਹੀ ਆਉਣਾ, ਕਿਉਂਕਿ ਉਹਨਾਂ ਦੇ ਲੀਡਰਾਂ ਨੇ ਹੀ ਉਹਨਾਂ ਨੂੰ ਮੰਗਵਾਉਣਾ।
ਹੂੰ
ਪਰ ਉਹ ਆਉਣਗੇ ਬੈਚਸ ਦੇ ਵਿੱਚ ਤੇ ਗੌਰਮੈਂਟ ਉਹਨਾਂ ਦੀ ਹੈਲਪ ਕਰੇਗੀ ਤੇ ਵੀ ਤੁਸੀਂ ਇੰਨੀ ਦੇਰ ਰਹਿਣਾ, ਫਿਰ ਵਾਪਸ ਚਲੇ ਜਾਣਾ।
ਹੂੰ ਓਕੇ।
ਜਾਂ ਜਿਸ ਤਰ੍ਹਾਂ ਆਪਾਂ ਆਪਣੇ ਯੂਪੀ ਤੋਂ ਲੇਬਰ ਆਉਂਦੀ ਹੈ ਤੇ ਆਉਂਦੇ ਆ ਪੰਜਾਬ 'ਚ, ਬਿਹਾਰੀ ਆਉਂਦੇ ਆ ਤੇ ਸਿਮਿਲਰ ਤੇ।
ਹੂੰ। ਚਲੋ ਕੁੱਲ ਮਿਲਾ ਕੇ ਸੰਧਵਾਲੀਆ ਸਾਹਿਬ ਦੇਖੀਏ, ਅ, ਜਿਹੜੀ ਹੁਣ ਇਹ ਸਿਚੁਏਸ਼ਨ ਬਣ ਗਈ, ਜਿਵੇਂ ਤੁਸੀਂ ਦੱਸਿਆ ਵੀ ਆਹ ਸਟੈਪ ਜ਼ਰੂਰ ਨੇ ਵੀ ਚਲੋ ਜੇਕਰ ਜਿਵੇਂ ਹੁਣ ਆਉਂਦੇ ਭਵਿੱਖ ਦੇ ਰਹੂਗੀ, ਪਰ ਇਹ ਜਿਵੇਂ ਇਹਦੀ ਰਵੀਤ ਰਵਾਇਤ ਚੱਲ ਪਈ ਹੈ, ਅਮਰੀਕਾ ਨੇ ਇਸ ਵਾਰੀ ਬਹੁਤ ਵੱਡਾ ਮੈਸੇਜ ਦਿੱਤਾ, ਜਿਵੇਂ ਤੁਸੀਂ ਦੱਸਿਆ ਵੀ ਆਏ ਤਾਂ ਓਬਾਮਾ ਵੇਲੇ ਵੀ ਰੌਲਾ ਇਸ ਵਾਰੀ ਪੈ ਗਿਆ।
ਹਾਂ,
ਅ, ਇਹ ਮੈਸੇਜ ਦੇ ਨਾਲ ਬਾਕੀ ਕੰਟਰੀਆਂ 'ਚ ਵੀ ਲੱਗਦਾ ਵੀ ਅ, ਅ, ਕੈਨੇਡਾ 'ਚ, ਆਸਟ੍ਰੇਲੀਆ 'ਚ, ਉੱਥੇ ਵੀ ਸਾਡੇ ਬੰਦੇ ਬਹੁਤ ਨੇਗੇ, ਤਾਂ ਬਾਕੀ ਕੰਟਰੀਆਂ ਦੇ ਵਿੱਚ ਵੀ ਇਹ ਹੋ ਸਕਦਾ ਹਾਲਾਤ ਖੜ੍ਹੇ ਹੋ ਜਾਣ ਵੀ ਕੱਲ੍ਹ ਨੂੰ, ਕਿਉਂਕਿ ਕੈਨੇਡਾ ਦੇ ਕੈਨੇਡਾ ਦੇ ਵਿੱਚ ਵੀ ਕਹਿੰਦੇ ਬਹੁਤ ਹਾਲਾਤ ਤਾਂ ਖਰਾਬ ਨੇ ਵੀ ਲੇਬਰ ਉੱਥੇ ਅ, ਅ, ਵਿਹਲੀ ਫਿਰ ਰਹੀ ਆ, ਸਾਡੇ ਲੋਕਾਂ ਨੂੰ ਕੰਮ ਉਹਨਾਂ ਨੂੰ ਮਿਲ ਨਹੀਂ ਰਿਹਾ ਜਾਂ ਕਿਸੇ ਉੱਥੇ ਵਾਲਿਆਂ ਨੂੰ ਵੀ ਨਹੀਂ ਮਿਲ ਰਿਹਾ ਹੈਗਾ। ਇਹ ਕੰਮ ਨੂੰ ਲੈ ਕੇ ਹੀ ਕਿਤੇ ਨਾ ਕਿਤੇ ਹਾਲਾਤ ਵਿਗੜ ਰਹੇ ਨੇ ਵੀ ਜਿਹੜਾ ਜੀਓਗ੍ਰਾਫਿਕਲੀ ਸਿਸਟਮ ਵਿਗੜਨਾ ਸ਼ੁਰੂ ਹੋ ਗਿਆ।
ਜਿਹੜਾ ਯੂਰਪ ਦਾ ਡਿਫਰੈਂਟ ਹੈ, ਅ, ਜਿਹੜਾ ਯੂਕੇ ਹੈ ਉਹ ਤੇ ਪਹਿਲੋਂ ਹੀ ਬਾਹਰ ਨਿਕਲ ਗਿਆ ਸੀ ਯੂਰਪ ਯੂਨੀਅਨ ਤੋਂ, ਤੁਹਾਨੂੰ ਸ਼ਾਇਦ ਪਤਾ ਹੀ ਹੋਏਗਾ।
ਹੂੰ।
ਉਹ ਉਹਦੇ 'ਚ ਉਹਨਾਂ ਨੇ ਪਾਉਂਡ ਹੁਣ ਯੂਜ਼ ਕਰਦੇ, ਯੂਰੋ ਨਹੀਂ ਯੂਜ਼ ਕਰਦੇ ਨਾ, ਤੇ ਉਹ ਉਹਨਾਂ ਨੇ ਤੇ ਬਹੁਤ ਸਟ੍ਰਿਕਟ ਲੈ ਲਿਆ ਇਮੀਗ੍ਰੇਸ਼ਨ ਪਾਲਿਸੀ ਨੂੰ।
ਹਾਂ।
ਤੇ ਉਹਨਾਂ ਨੇ ਉੱਥੇ ਵੀ ਸਰਚ ਸ਼ੁਰੂ ਹੋ ਗਈ ਹੈ ਵੀ ਜਿੰਨੇ ਇਸ ਤਰ੍ਹਾਂ ਅਨਡਾਕੂਮੈਂਟਡ ਬੰਦੇ ਆਏ ਆ ਕਈ ਯੂਕੇ 'ਚ, ਉਹ ਉਹ ਵੀ ਇੱਦਾਂ ਹੀ ਵਾਪਸ ਆਉਣਗੇ।
ਯੂਕੇ 'ਚ।
ਪਰ ਉਹ ਉਹ ਇਸ ਤਰ੍ਹਾਂ ਹੈ ਵੀ ਉਹ ਜੇ ਲੀਗਲ ਆਏ ਸੀਗੇ, ਵੀਜ਼ੇ 'ਤੇ ਆਏ ਸੀਗੇ, ਤੇ ਉਹ ਉਹ ਵਾਪਸ ਕੱਢ ਦੇਣਗੇ ਉਹਨਾਂ ਵੀ ਹੁਣ ਤੁਹਾਡਾ ਵੀਜ਼ਾ ਐਕਸਪਾਇਰ ਹੋ ਗਿਆ, ਤੇ ਉਹਨਾਂ ਦੀ ਨੈਕਸਟ ਬੈਨ ਹੋ ਜਾਂਦੀ ਹੈ, ਫਿਰ ਫਰਦਰ ਐਂਟਰੀ ਬੈਨ ਹੋ ਜਾਂਦੀ ਹੈ।
ਹੂੰ। ਅੱਛਾ
ਪਰ ਜਿਹੜੇ ਜਿਹੜੇ ਉੱਥੇ ਅਨਡਾਕੂਮੈਂਟਡ ਉੱਥੇ ਮੁਸਲਿਮ ਕੰਟਰੀਜ਼ ਤੋਂ ਬੰਦੇ ਆਏ ਆ ਯੂਕੇ ਦੇ ਵਿੱਚ, ਆਪਣੇ ਘੱਟ ਹੈ, ਤੇ ਉਹ ਉਹ ਉਹਨਾਂ 'ਤੇ ਇਹ ਚੀਜ਼ ਐਂਟੀ ਜਿਹੜਾ ਲਾ ਹੈਗਾ ਉਹਨਾਂ 'ਤੇ ਕੰਮ ਕਰੇਗਾ ਤੇ ਉਹਨਾਂ ਨੂੰ ਵਾਪਸ ਭੇਜੇਗਾ।
ਅੱਛਾ, ਆਪਣੇ ਘੱਟ ਨੇ ਉੱਥੇ। ਇੱਕ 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 ਚੀਜ਼ ਹੋਰ ਦੱਸ ਦਿਓ ਲਾਸਟ ਵਿੱਚ ਛੋਟੀ ਜੀ ਕਿ ਜਿਨ੍ਹਾਂ ਦੇ ਇਹ ਹੁਣ ਜਿੰਨੇ ਵਾਪਸ ਆ ਗਏ, ਚਲੋ ਉਹ ਤਾਂ ਵੱਖਰਾ ਐਂਗਲ ਹੈ ਵੀ ਜਿਹਨਾਂ ਨੂੰ ਬੁਲਾਈ ਲੈਣ ਚਿੱਠੀ ਦੇ ਕੇ ਲੇਬਰ ਵਾਸਤੇ ਜਾਂ ਹੋਰ ਵਾਸਤੇ, ਉਹ ਬੰਦੇ ਅ, ਜਾਣਗੇ ਹੀ ਜਾਣਗੇ। ਜਿਨ੍ਹਾਂ ਦੇ ਇਹ ਵਾਪਸ ਆਏ ਨੇ, ਜੇਕਰ ਇਹਨਾਂ ਦੇ ਪਾਸਪੋਰਟਾਂ ਦੇ ਜਾਂ ਇਹਨਾਂ ਦੀ ਜਿਹੜੀ ਡਿਟੇਲ ਅਮਰੀਕਾ ਨੇ ਅ, ਬਣਾਈ ਹੋਣੀ ਆ, ਲਾਜ਼ਮੀ ਜੀ ਗੱਲ ਹੈ ਵੀ ਕੌਣ ਕੌਣ ਬੰਦਾ ਹੈ, ਕੀ ਹੈ, ਫਿੰਗਰਪ੍ਰਿੰਟਸ ਵਗੈਰਾ ਜਾਂ ਹੋਰ, ਇਹਨਾਂ ਨੂੰ ਦੁਬਾਰੇ ਜੇ ਇਹਨਾਂ ਨੇ ਅਫੀਸ਼ੀਅਲ ਆਉਣਾ ਹੋਵੇ ਆ ਜਾ ਸਕਦੇ ਹੈਗੇ ਨੇ? ਕੋਈ ਪਤਾ ਹੈ ਮਾੜਾ ਮੋਟਾ ਤੁਹਾਨੂੰ ਵੀ ਇਹ ਅ, ਜਾਂ ਫਿਰ ਇਹ ਜਿਹੜੇ deport ਦੀ ਮੋਹਰ ਲੱਗੀ ਤਾਂ ਇਹਨਾਂ ਨੂੰ ਦਿੱਕਤ ਆਊਗੀ ਲੀਗਲੀ ਤੌਰ ਤੇ ਜਾਣ ਵਾਸਤੇ ਵੀ?
ਹਾਂ, ਜਿਹਦੀ ਡਿਪੋਰਟੇਸ਼ਨ ਹੁੰਦੀ ਹੈ ਉਹ ਉਹਦਾ ਚਾਂਸ ਘੱਟ ਜਾਂਦਾ ਹੈ, ਵੈਰੀ ਮੱਚ ਘੱਟ ਜਾਂਦਾ ਹੈ।
ਅੱਛਾ।
ਹਾਂ, ਅਨਲੈਸ ਉਹ ਇਸ ਤਰ੍ਹਾਂ ਪ੍ਰੂਵ ਕਰੇ ਵੀ ਮੈਂ ਤੇ ਕੋਈ ਲੀਗਲ ਇਲੀਗਲ ਕੰਮ ਨਹੀਂ ਕੀਤਾ ਨਾ, ਤੇ ਮੈਂ ਤੇ ਅਥਾਰਟੀਜ਼ ਨਾਲ ਕੋਆਪਰੇਟ ਕਰਦਾ ਰਿਹਾ ਵਾਂ, ਤੇ ਪਰ ਜੋ ਵੀ ਹੈ ਵੀ ਮੈਂ, ਪਰ ਉਹ ਜਿਹੜੇ ਇੱਕ ਵਾਰੀ deport ਹੋ ਗਿਆ ਨਾ, ਉਹ ਉਹ ਉਹਨਾਂ ਦਾ ਚਾਂਸਸ ਨਹੀਂ ਬਣਦਾ ਬਣਦਾ ਨਾ ਜੀ।
ਹੂੰ ਹੂੰ। ਚਾਂਸਸ ਨਹੀਂ ਬਣਦਾ। ਪਰ ਸਰ ਇੱਕ ਜਿਹੜਾ ਆਹ ਅ, ਚੱਲਦਾ ਅ, ਬਹੁਤ ਮਸ਼ਹੂਰ ਆ ਪੰਜਾਬ 'ਚ ਤਾਂ, ਜਿਵੇਂ ਇੱਕ ਅ, ਕਹਿੰਦੇ ਵੀ ਸਿੱਧੇ ਵੀਜ਼ੇ ਲੱਗਦੇ ਨੇ, ਉਵੇਂ ਸਿਮਰਨਜੀਤ ਮਾਨ ਦੀ ਚਿੱਠੀ ਤੇ ਵੀ ਬਹੁ- ਬਹੁਤ ਲੋਕ ਜਾ ਕੇ ਉੱਥੇ ਅਸਾਈਲਮ ਲੈ ਲੈਂਦੇ ਨੇਗੇ ਜਾਂ ਉੱਥੇ ਅ, ਪੱਕੇ ਹੋ ਜਾਂਦੇ ਨੇਗੇ। ਇਹ ਅ, ਮਾਮਲਿਆਂ ਦੇ ਵਿੱਚ ਜੇ ਦੇਖਿਆ ਜਾਵੇ ਇਹਨਾਂ ਦੇ ਤਾਂ ਕੋ- ਕੋਈ ਆਂਚ ਵਾਲੀ ਗੱਲ ਨਹੀਂ ਹੋਣੀ।
ਵੈਲ, ਮੈਂ ਨਾ ਕਦੀ ਇਸ ਰਾਹ 'ਚ ਦੇਖਿਆ ਤੇ ਨਾ ਕਦੀ ਸੁਣਿਆ, ਨਾ ਮੈਂ ਇਹੋ ਜਿਹੀ ਨਿਊਜ਼ ਦੇਖਣ ਦੀ ਕੋਸ਼ਿਸ਼ ਕੀਤੀ ਆ। ਜੇ ਕੋਈ ਕਰਦੇ ਵੀ ਹੋਣਗੇ, ਉਹ ਆਪਣੇ ਕੁਛ ਉਹਨਾਂ ਦਾ ਏਜੰਡਾ ਹੋਏਗਾ ਜਾਂ ਉਹਨਾਂ ਦਾ ਹੋਏਗਾ ਵੀ ਸਾਡੇ ਅਸੀਂ ਤੇ ਲੀਗਲ ਬੰਦੇ ਗਏ, ਲੀਗਲ ਕੰਮ ਦੇਖੀਦਾ, ਉਹਨਾਂ ਲਈ ਦੇਖੀਦਾ।
ਹਾਂ।
ਬਾਕੀ ਗੌਰਮੈਂਟ ਨੂੰ ਕਿਉਂਕਿ ਅਸੀਂ ਕੋਆਪਰੇਟ ਕਰੀਦਾ, ਮੈਂ ਖੁਦ I have access to the White House, ਤੇ ਆਪਾਂ ਹੁਣ ਬੌਬ ਸਾਡਾ ਬਣਿਆ ਗਵਰਨਰ, ਜੇ ਕੋਈ ਪੰਜਾਬੀਆਂ ਦੀ ਕੋਈ ਮੁਸ਼ਕਲ ਆਉਂਦੀ ਹੈ ਜਨਰਲ ਕੈਟਾਗਰੀ 'ਚ ਜਾਂ ਮਿਨੋਰਟੀ ਕਮਿਊਨਿਟੀਜ਼ ਦੀ ਸਾਡੀ ਮੁਸ਼ਕਲ ਆਉਂਦੀ ਹੈ, ਉਹ ਅਸੀਂ ਪਹਿਲਾਂ ਜੇਮਸ ਲੀ ਨਾਲ ਗੱਲ ਕਰਦੇ ਨੇ, ਉਹ ਗੁਰਦੁਆਰੇ ਵੀ ਆ ਕੇ ਗਿਆ ਤਿੰਨ ਵਾਰੀ ਸਾਡੇ।
ਹੂੰ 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 ਹੂੰ
ਇਹ ਵੀ ਗਵਰਨਰ ਆਉਣ ਨੂੰ ਤਿਆਰ ਹੈ, ਉਦੋਂ ਮੈਂ ਮਿਲਿਆ। ਹੁਣ seventy sixth Independence Republic Day ਮਨਾਇਆ ਸਿਆਟਲ ਦੇ ਵਿੱਚ, ਤੇ ਉੱਥੇ ਬੌਬ ਮਾਈਕਰੋਸਾਫਟ ਦੇ ਚੀਫ ਵੀ ਆਏ ਸੀ, ਆਪਣੇ ਪ੍ਰਕਾਸ਼ ਗੁਪਤਾ ਸਿਆਟਲ ਦੇ ਕਾਉਂਸਲਰ ਜਨਰਲ, ਨਵੇਂ ਸਾਡੀ ਕਾਉਂਸਲਰ ਬਣੀ ਹੈ, ਉਸ ਉਹਨਾਂ ਨੇ ਆਰਗੇਨਾਈਜ਼ ਕੀਤਾ ਸੀ।
ਹੂੰ ਹੂੰ ਹੂੰ
ਬੌਬ ਆਇਆ ਸੀ, ਬੌਬ ਬੌਬ ਫਰਗੂਸਨ ਹੈ ਗਵਰਨਰ, ਉਹਦੇ ਨਾਲ ਅਸੀਂ ਆਪਾਂ ਮਿਨੋਰਟੀ ਕਮਿਊਨਿਟੀ ਦਾ ਮੁੱਦਾ ਚੁੱਕਦੇ ਹਾਂ, ਅੱਗੇ ਵੀ ਚੁੱਕਾਂਗੇ ਵੀ ਜਿਹੜੀ ਸੇਫਟੀ ਆ ਜਾਂ ਜਿਹੜੀ ਜਿਸ ਤਰ੍ਹਾਂ ਕਦੀ ਪੱਗ ਦਾ ਇਸ਼ੂ ਆ ਜਾਵੇ ਜਾਂ ਕੋਈ ਇਹੋ ਜਿਹਾ ਵੀ ਕੋਈ ਹੇਟ ਕਰਾਮ ਹੋਏ, ਤੇ ਉਹਨੂੰ ਤੁਸੀਂ ਪ੍ਰਾਇੋਰਟੀ 'ਤੇ ਲਵਾਂਗੇ ਲਵਾਂਗੇ।
ਹੂੰ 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 ਹੂੰ
ਤੇ ਉੱਥੋਂ ਦੇ ਜੋ ਕੌਪ ਹੈਗਾ ਵਾ, ਪੁਲਿਸ ਚੀਫ ਜਿਹੜਾ ਹੈਗਾ ਕੋਲਮੈਨ ਲੌਂਗੋਟਨ ਹੈ ਉਹਦਾ ਨਾਂ, ਉਹਦੇ ਨਾਲ ਪੰਦਰਾਂ ਸਾਲ ਤੋਂ ਮੈਂ ਕੰਮ ਕਰ ਰਿਹਾ।
ਹੂੰ
ਉਹ ਤੇ ਸੋ ਕਹਿੰਦਾ ਵੀ ਪੱਗਾਂ ਵਾਲੇ ਨੂੰ ਪੁਲਿਸ ਲੈ ਕੇ ਆਓ ਸਾਡੇ 'ਚ, ਤੁਹਾਡੇ ਬੰਦੇ ਕਿਉਂ ਨਹੀਂ ਆਉਂਦੇ?
ਹੂੰ
ਅਸੀਂ ਮੈਂ ਹੁਣੇ ਦੋ ਬੰਦੇ ਲੈ ਲੈਂਦਾ।
ਅੱਛਾ, ਤਿਆਰ ਨੇ ਯਾਨੀ ਕਿ ਉਹਨਾਂ ਨੂੰ ਇਤਰਾਜ਼ ਕੋਈ ਨਹੀਂ ਹੈਗਾ ਸਰਦਾਰਾਂ ਤੋਂ।
ਹਾਂ, ਉਹ ਵੀ ਅਸੀਂ ਉਹ ਤੇ ਕਹਿੰਦੇ ਵੀ ਕਮਿਊਨਿਟੀ ਦੇ ਜੋ ਕਮਿਊਨਿਟੀ ਦੇ ਬੰਦੇ ਤੁਸੀਂ ਸਾਡੇ ਨਾਲ ਜੁੜੋ ਹਰ ਚ, ਤੇ ਇੱਥੋਂ ਤੱਕ ਆਪਾਂ ਰੱਖੀ ਦੀ ਆਪਣਾ ਅਪਰੋਚ ਕੇ ਆਪਾਂ ਕੰਮ ਕਰੀਏ ਕਮਿਊਨਿਟੀ ਵਾਸਤੇ, ਸਾਰੇ ਵਾਸਤੇ।
ਚਲੋ ਖੈਰ ਦੇਖਿਆ ਜਾਵੇ ਇਹ ਤਮਾਮ ਉਹ ਗੱਲਾਂ ਸੀਗੀਆਂ, ਗੱਲਾਂ ਤਾਂ ਖੈਰ ਬਹੁਤ ਨੇ, ਕਿਉਂਕਿ ਜਿਹੜਾ ਬੰਦਾ ਜ਼ਿੰਦਗੀ ਉੱਥੇ ਜਿਉ ਰਿਹਾ ਉਰੇ, ਸਾਨੂੰ ਇਸ ਕਰਕੇ ਥੋੜ੍ਹੀ ਜਿਹੀ ਕਿਉਰਿਓਸਿਟੀ ਇਸ ਚੀਜ਼ ਦੀ ਹੋ ਜਾਂਦੀ ਹੈ ਵੀ ਜਿਹੜੇ ਹਾਲਾਤ ਬਣੇ ਨੇਗੇ। ਪਰ ਇਹ ਗੱਲ ਠੀਕ ਹੈ, ਉਹ ਕਹਿੰਦੇ ਵੀ ਬੜੀ ਵੱਡੀ ਗਿਣਤੀ ਹੈ ਜਿਨ੍ਹਾਂ ਨੇ ਵਾਪਸ ਆਉਣਾ, ਉਹਦੇ 'ਚ ਇਕੱਲੇ ਜੇ ਸਾਡੇ ਪੰਜਾਬੀ ਜਾਂ ਭਾਰਤੀ ਨਹੀਂ, ਹੋਰ ਵੀ ਮੁਲਕਾਂ ਦੇ ਲੋਕ ਹੈਗੇ ਨੇ, ਪਰ ਭਾਰਤ ਦੀ ਜੇ ਗੱਲ ਕੀਤੀ ਜਾਵੇ ਤਾਂ ਬਹੁਤ ਵੱਡੀ ਗਿਣਤੀ ਕਹਿੰਦੇ ਉੱਥੇ ਮੌਜੂਦ ਹੈ ਜਿਨ੍ਹਾਂ ਦੀ ਵਾਪਸੀ ਦੀ ਤਿਆਰੀ ਹੋ ਗਈ ਆ। ਪਰ ਆਉਂਦੇ ਦਿਨਾਂ ਦੇ ਦੌਰਾਨ ਜੇ ਤਾਂ ਉਹਨਾਂ ਨੇ ਕੋਈ ਲੀਗਲੀ ਪ੍ਰੋਸੈਸ ਅਡਾਪਟ ਕੀਤਾ, ਜਿਵੇਂ ਕਿ ਇਹ ਕਹਿੰਦੇ ਕਿ ਜੇਕਰ ਦਿੱਕਤ ਆਉਂਦੀ ਹੈ ਤਾਂ ਅਸੀਂ ਵੀ ਚਲੋ ਹੈਲਪ ਵਾਸਤੇ ਆਉਂਦੇ ਹਾਂ ਅੱਗੇ, ਤਾਂ ਤਾਂ ਉਹਨਾਂ ਦੇ ਭਵਿੱਖ ਦੇ ਰਾਹ ਖੁੱਲ੍ਹਦੇ ਕਿਤੇ ਨਜ਼ਰ ਪੈ ਸਕਦੇ ਨੇਗੇ। ਅਦਰਵਾਈਜ਼ ਜਿਹੜੇ deport ਹੋ ਕੇ ਹੁਣ ਸਿੱਧੀ ਸਟੈਂਪਾਂ ਲੱਗ ਕੇ ਆਈਆਂ ਨੇ, ਉਹਨਾਂ ਦੇ ਰਾਹ ਬੜੇ ਮੁਸ਼ਕਲ ਹੋ ਗਏ ਨੇ। ਇਹ ਠੀਕ ਹੈ ਵੀ ਅਮਰੀਕਾ ਨੂੰ ਜਦੋਂ ਲੇਬਰ ਦੀ ਲੋੜ ਹੋਊਗੀ ਉਦੋਂ ਬੁਲਾ ਜ਼ਰੂਰ ਲਊਗਾ, ਪਰ ਅਦਰਵਾਈਜ਼ ਜੇ ਤੁਸੀਂ ਕਹੋ ਤਾਂ ਲੋੜ ਉੱਥੇ ਕਹਿੰਦੇ ਲੋਕਾਂ ਦੀ ਇੰਨੀ ਹੈ ਨਹੀਂ, ਕਿਉਂਕਿ ਲੋਕ ਲੋਕ ਹੀ ਇੰਨਾ ਜ਼ਿਆਦਾ ਵੱਧ ਗਏ। ਇਸੇ ਕਰਕੇ ਤਾਂ ਇਹ ਹਾਲਾਤ ਪੈਦਾ ਹੋਏ ਕਿ ਉੱਥੋਂ ਦੇ ਲੋਕ ਕਹਿ ਚਾਹੁੰਦੇ ਨੇ ਕਿ ਬਾਹਰਲੇ ਜਿਹੜੇ ਆਏ ਲੋਕ ਨੇ ਉਹ ਵਾਪਸੀ ਕਰਨ, ਕਿਉਂਕਿ ਰੁਜ਼ਗਾਰ ਦੇ ਸਾਧਨ ਬੜੇ ਲਿਮਟਿਡ ਨੇਗੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮਿਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।